ਦੋਸਤੋ ਨਮਸਕਾਰ, ਮੈਂ ਅਨਿਲ ਕੌਸ਼ਲ ਅੱਜ ਤੁਹਾਡੇ ਵਾਸਤੇ ਇੱਕ ਬੜੀ ਹੀ ਖਾਸ, ਇੱਕ ਵਿਸ਼ੇਸ਼ ਚਰਚਾ ਵਾਸਤੇ ਅੱਜ ਤੁਹਾਡੇ ਸਾਹਮਣੇ ਰੂਬਰੂ ਹੋ ਰਹੇ ਹਾਂ ਔਰ ਸਾਡੇ ਸਟੂਡੀਓ ਦੇ ਵਿੱਚ ਅੱਜ ਇੱਕ ਬਹੁਤ ਹੀ ਸ਼ਾਨਦਾਰ ਸ਼ਖਸੀਅਤ ਸਾਡੇ ਵਿੱਚ ਆਏ ਹੋਏ ਨੇ। ਦੋਸਤੋ, ਮੈਂ ਅੱਜ ਜਿਹੜੀ ਸ਼ਖਸੀਅਤ ਨੂੰ ਤੁਹਾਨੂੰ ਮਿਲਵਾਵਾਂਗਾ, ਉਹਨਾਂ ਨੂੰ ਮਿਲ ਕੇ ਤੁਹਾਨੂੰ ਇਹ ਲੱਗੇਗਾ ਕਿ ਸਾਨੂੰ ਕੋਈ ਰੱਬ ਦਾ ਰੂਪ ਮਿਲ ਗਿਆ ਹੈ। ਜੀ ਹਾਂ, ਰੱਬ ਦੇ ਰੂਪ ਤੋਂ ਮੈਨੂੰ ਗਿਆ- ਇੱਕ ਗੱਲ ਯਾਦ ਆ ਗਈ ਹੈਗੀ ਕਿ ਮੈਂ ਕਿਸੇ ਜਗ੍ਹਾ ਕੋਈ ਬੈਠ ਕੇ ਇੰਟਰਵਿਊ ਲੈ ਰਿਹਾ ਸੀਗਾ ਔਰ ਕਈ ਲੋਕਾਂ ਨੂੰ ਮੈਂ ਉੱਥੇ ਐਡਰੈਸ ਕਰ ਰਿਹਾ ਸੀਗਾ ਤੇ ਉੱਥੇ ਇੱਕ ਵਾਰ ਮੈਂ ਇੱਕ ਕਿਸੇ ਬੰਦੇ ਨੂੰ ਉੱਥੇ ਪੁੱਛਿਆ ਉਸ ਮੀਟਿੰਗ ਦੇ ਵਿੱਚ ਕਿ ਕਦੇ ਤੁਸੀਂ ਪਰਮਾਤਮਾ ਨੂੰ, ਉਸ ਅਕਾਲ ਪੁਰਖ ਨੂੰ, ਉਸ ਰੱਬ ਨੂੰ ਕਦੇ ਰੂਬਰੂ ਦੇਖਿਆ ਹੈ? ਤੇ ਸਾਰੇ ਲੋਕ ਬੜੀ ਹੈਰਾਨੀ ਦੇ ਨਾਲ ਮੇਰਾ ਚਿਹਰਾ ਦੇਖਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ। ਤੇ ਉਹਨਾਂ ਦੇ ਵਿੱਚੋਂ ਇੱਕ ਬੰਦਾ ਉੱਥੇ ਪਿੱਛੇ ਬੈਠਾ ਹੋਇਆ ਸੀਗਾ ਤੇ ਉਹਨੇ ਹੱਥ ਖੜਾ ਕੀਤਾ, ਕਹਿੰਦਾ, "ਯੈਸ ਸਰ, ਮੈਂ ਦੇਖਿਆ ਹੈ।" ਤੇ ਮੈਂ ਕਿਹਾ, "ਦੱਸ- ਇੱਧਰ ਤੁਸੀਂ ਆਓ, ਸਟੇਜ ਦੇ ਉੱਤੇ ਆਓ ਤੇ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ।" ਤੇ ਤੁਸੀਂ ਬਿਲੀਵ ਕਰੋ, ਜਿਹੜੀ ਗੱਲ ਉਹਨੇ ਮੈਨੂੰ ਮੇਰੇ ਨਾਲ ਤੇ ਸਾਡੇ ਸਾਰਿਆਂ ਨਾਲ ਸ਼ੇਅਰ ਕੀਤੀ, ਉਹਨੇ ਮੈਨੂੰ ਅੰਦਰੋਂ ਝੰਕਝੋਰ ਕੇ ਰੱਖ ਦਿੱਤਾ। ਉਹਨੇ ਕੀ ਦੱਸਿਆ ਕਿ ਮੇਰੇ ਇੱਕ ਬੱਚਾ ਸੀਗਾ ਜਿਹੜਾ ਕਈ ਸਾਲਾਂ ਦੇ ਬਾਅਦ ਮੇਰੇ ਘਰੇ ਪੈਦਾ ਹੋਇਆ ਸੀਗਾ ਤੇ ਉਹਨੂੰ ਕੋਈ ਬਿਮਾਰੀ ਸੀਗੀ ਤੇ ਉਹਦਾ ਇਲਾਜ ਨਹੀਂ ਹੋ ਰਿਹਾ ਸੀਗਾ। ਮੈਂ ਜਗ੍ਹਾ ਜਗ੍ਹਾ ਜਾ ਕੇ ਉਹ ਧੱਕੇ ਖਾਂਦਾ ਸੀਗਾ, ਕਦੇ ਇੱਧਰ ਜਾ, ਕਦੇ ਇੱਧਰ ਜਾ, ਕਦੇ ਇੱਧਰ ਜਾ। ਤੇ ਫਿਰ ਇੱਕ ਡਾਕਟਰ ਦੇ ਕੋਲ ਅਸੀਂ ਲਾਸਟ ਦੇ ਵਿੱਚ ਪਹੁੰਚੇ ਤੇ ਉਹਨਾਂ ਦਾ ਇੱਕ ਆਪਰੇਸ਼ਨ ਹੋਣਾ ਸੀਗਾ। ਤੇ ਉਸ ਬੱਚੇ ਦਾ ਜਦ ਆਪਰੇਸ਼ਨ ਕਰਕੇ ਡਾਕਟਰ ਬਾਹਰ ਨਿਕਲੇ ਤੇ ਅਸੀਂ ਸਾਰੀ ਉਮੀਦ ਛੱਡ ਚੁੱਕੇ ਸੀ ਕਿ ਬਸ ਆਖਰੀ ਉਮੀਦ ਸੀਗੀ ਉਸ ਡਾਕਟਰ ਸਾਹਿਬ ਦਾ ਆਪਰੇਸ਼ਨ। ਉਹ ਬਹੁਤ ਵੱਡੇ ਡਾਕਟਰ ਸੀਗੇ ਤੇ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਪੈਸਾ ਅਰੇਂਜ ਕਰਕੇ ਉਹਨਾਂ ਤੱਕ ਵੀ ਪਹੁੰਚਿਆ। ਔਰ ਉਹਨਾਂ ਡਾਕਟਰ ਸਾਹਿਬ ਨੇ ਜਦ ਓਟੀ ਤੋਂ ਬਾਹਰ ਆ ਕੇ ਮੈਨੂੰ ਕਿਹਾ, ਮੈਨੂੰ ਮੇਰੀਆਂ ਉੱਥੇ ਨੇ ਮਤਲਬ ਅੱਖਾਂ ਭਰੀਆਂ ਹੋਈਆਂ ਸੀਗੀਆਂ, ਤੇ ਆਪਰੇਸ਼ਨ ਥੀਏਟਰ ਤੋਂ ਬਾਹਰ ਆ ਕੇ ਜਦ ਉਹਨਾਂ ਨੇ ਮੈਨੂੰ ਕਿਹਾ ਕਿ ਹੁਣ ਤੋਂ ਤੁਹਾਡੀਆਂ ਅੱਖਾਂ ਕਿਉਂ ਭਰੀਆਂ ਹੋਈਆਂ ਨੇ, ਤੁਹਾਡਾ ਜਿਹੜਾ ਬੱਚਾ ਹੈਗਾ ਆਊਟ ਆਫ ਡੇਂਜਰ ਹੈ ਔਰ ਆਪਰੇਸ਼ਨ ਬੜਾ ਸਕਸੈਸਫੁਲ ਰਿਹਾ। ਤੇ ਤੁਸੀਂ ਬਿਲੀਵ ਕਰੋ ਕਿ ਮੈਨੂੰ ਉਸ ਵੇਲੇ ਸਾਕਸ਼ਾਤ ਉਹ ਰੱਬ ਦਾ ਰੂਪ ਨਜ਼ਰ ਆਏ, ਕਿਉਂਕਿ ਜਿਹੜਾ ਬੰਦਾ ਜਿੱਥੇ ਤੁਹਾਡੀਆਂ ਸਾਰੀਆਂ ਉਮੀਦਾਂ ਖਤਮ ਹੋ ਜਾਂਦੀਆਂ ਨੇ, ਜਦ ਤੁਹਾਨੂੰ ਕੋਈ ਬਹੁਤ ਹੀ ਸੀਵੀਅਰ ਬਿਮਾਰੀ ਹੁੰਦੀ ਹੈ, ਕ੍ਰੋਨਿਕ ਬਿਮਾਰੀ ਹੁੰਦੀ ਹੈ, ਔਰ ਉਸ ਵੇਲੇ ਅਗਰ ਆ ਕੇ ਤੁਹਾਡਾ ਕੋਈ ਹੱਥ ਫੜਦਾ ਹੈ ਤਾਂ ਉਹ ਤੁਹਾਨੂੰ ਰੱਬ ਦਾ ਰੂਪ ਹੀ ਨਜ਼ਰ ਆਉਂਦਾ ਹੈ। ਤੇ ਦੋਸਤੋ, ਅੱਜ ਜਿਹੜੇ ਸਾਡੇ ਸਟੂਡੀਓ ਵਿੱਚ ਸ਼ਖਸੀਅਤ ਸਾਡੇ ਨਾਲ ਨੇ, ਉਹ ਵੀ ਇੱਕ ਤਰ੍ਹਾਂ ਦਾ ਤੁਹਾਡੇ ਵਾਸਤੇ ਰੱਬ ਦਾ ਰੂਪ ਹੀ ਹੈ। ਤੁਸੀਂ ਐਕਸਪੀਰੀਅੰਸ ਕਰਕੇ ਤੁਸੀਂ ਮੇਰੀ ਗੱਲ ਨੂੰ ਯਾਦ ਕਰੋਗੇ ਔਰ ਤੁਸੀਂ ਕਹੋਗੇ ਕਿ ਕੌਸ਼ਲ ਸਾਹਿਬ, ਤੁਸੀਂ ਬਿਲਕੁਲ ਸੱਚੀ ਗੱਲ ਕਹੀ ਸੀਗੀ। ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਨੇ ਨਾਥ ਸੰਪਰਦਾਇ ਤੋਂ ਜੁੜੇ ਹੋਏ ਨਰਿੰਦਰ ਬਾਵਾ ਜੀ, ਜਿਹੜੀ ਇੱਕ ਇਹੀ ਜਿਹੀ ਰੈਮੇਡੀ ਜਿਨ੍ਹਾਂ ਨੇ ਤਿਆਰ ਕੀਤੀ ਹੈ ਜਿਹੜੀ ਕਈ ਬਿਮਾਰੀਆਂ ਤੇ ਕਾਰਗਰ ਹੈ। ਤੇ ਬਾਵਾ ਜੀ, ਤੁਹਾਡਾ ਸਵਾਗਤ ਹੈ ਸਾਡੇ ਸਟੂਡੀਓ ਦੇ ਵਿੱਚ।
ਨਮਸਕਾਰ ਕੌਸ਼ਲ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ, ਤੁਹਾਡੇ ਚੈਨਲ ਦਾ ਧੰਨਵਾਦ ਕਰਦਾ, ਤੁਸੀਂ ਇਸ ਲਾਇਕ ਸਮਝਿਆ। ਤੇ ਅਸੀਂ ਨਾਥ ਸੰਪਰਦਾਇ ਦੇ ਵਿੱਚੋਂ ਹਾਂ, ਜਿਹੜੇ ਕਿ ਸਾਧੂ ਸਮਾਜ ਮੰਨਿਆ ਜਾਂਦਾ ਹੈਗਾ। ਸਾਡੇ ਜੋ ਪੂਰਵਜ ਸੀ, ਬਜ਼ੁਰਗ ਸੀ, ਉਹ ਮੰਦਰਾਂ ਦੇ ਵਿੱਚ, ਠਾਕੁਰ ਦੁਆਰਿਆਂ ਦੇ ਵਿੱਚ ਬੈਠ ਕੇ ਤਪੱਸਿਆ ਕਰਦੇ ਸੀ, ਲੋਕਾਂ ਦਾ ਭਲਾ ਕਰਦੇ ਸੀ, ਉਹਨਾਂ ਨੂੰ ਆਪਣੀ ਐਨਰਜੀ ਦੇ ਨਾਲ, ਹੀਲਿੰਗ ਪਾਵਰ ਦੇ ਨਾਲ ਲੋਕਾਂ ਨੂੰ ਠੀਕ ਕਰਦੇ ਸੀ, ਜਿਨ੍ਹਾਂ ਦੇ ਵਿੱਚ ਇੱਕ ਜਲ ਵੀ ਹੈਗਾ। ਜਿਵੇਂ ਅੱਜ ਆਹ ਜਲ ਹੈ, ਤਾਂ ਇਹ ਜਲ ਨੂੰ ਉਹ ਪੜ੍ਹ ਕੇ ਦਿੰਦੇ ਸੀ, ਲੋਕੀ ਜਲ ਪੀਂਦੇ ਸੀ ਤੇ ਲੋਕੀ ਠੀਕ ਹੋਣਾ ਸ਼ੁਰੂ ਹੋ ਜਾਂਦੇ ਸੀ। ਤਾਂ ਅਸੀਂ ਉਸੇ ਹੀ ਨਾਥ ਸੰਪਰਦਾਇ ਦੇ ਵਿੱਚੋਂ ਹੀ ਹੈਗੇ ਹਾਂ। ਤੇ ਉਹੀ ਚੀਜ਼ਾਂ ਸਾਡੇ ਕੋਲ ਵੀ ਉਹਨਾਂ ਨੇ ਅੱਗੇ ਦਿੱਤੀਆਂ, ਅਸੀਂ ਉਹਨਾਂ 'ਤੇ ਰਿਸਰਚ ਕੀਤੀ, ਕਰਦੇ ਕਰਦੇ ਹੁਣ ਇੱਦਾਂ ਦੀ ਰੈਮਡੀ ਤਿਆਰ ਹੋ ਗਈ ਹੈ ਕਿ ਇੱਕੋ ਹੀ ਰੈਮਡੀ ਨਾਲ ਅਸੀਂ ਸਾਰੀਆਂ ਬਿਮਾਰੀਆਂ ਠੀਕ ਕਰਨ ਦੇ ਵਿੱਚ ਸਮਰੱਥ ਹੋ ਗਏ ਹਾਂ।
ਜੀ, ਤੇ ਤੁਸੀਂ ਇਹ ਜਿਹੜੀ ਰੈਮੇਡੀ ਤਿਆਰ ਕੀਤੀ ਹੈ, ਉਹ ਸਾਰੀਆਂ ਬਿਮਾਰੀਆਂ ਤੇ ਕਾਰਗਰ ਹੈਗੀ, ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਸਮਰਥ ਹੋ ਗਏ ਹੈਗੇ।
ਬਿਲਕੁਲ ਜੀ।
ਤੇ ਇੱਕ ਵੀ ਇਹ ਕਿਸ ਤਰੀਕੇ ਨਾਲ ਵਰਕ ਕਰਦੀ ਹੈਗੀ ਜਿਹੜੀ ਤੁਹਾਡੀ ਆਪਣਾ ਰੈਮੇਡੀ ਹੈਗੀ, ਤੇ ਇਹ ਬਿਮਾਰੀਆਂ ਸਾਨੂੰ ਕਿਉਂ ਘੇਰਦੀਆਂ ਨੇ? ਸਭ ਤੋਂ ਪਹਿਲੇ ਤੇ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਵੀ ਕਿ ਕੀ ਸਾਡਾ ਲਾਈਫ ਸਟਾਈਲ ਚੇਂਜ ਹੋ ਚੁੱਕਿਆ ਹੈਗਾ, ਕੀ ਸਾਡੀ ਈਟਿੰਗ ਹੈਬਿਟ ਚੇਂਜ ਹੋਈਆਂ ਨੇ, ਕਿਸ ਤਰੀਕੇ ਨਾਲ ਸਾਨੂੰ ਬਿਮਾਰੀਆਂ ਘੇਰਦੀਆਂ ਨੇ, ਇਹ ਜ਼ਰਾ ਜਿਹਾ ਦੱਸੋ।
ਬਿਲਕੁਲ ਕੌਸ਼ਲ ਜੀ, ਤੁਹਾਡਾ ਜਿਹੜਾ ਇਹ ਸਵਾਲ ਹੈ ਬਹੁਤ ਹੀ ਵਾਜਿਬ ਹੈ। ਜੇ ਆਪਾਂ ਗੱਲ ਕਰੀਏ ਅੱਜ ਇਨਸਾਨ, ਸਭ ਤੋਂ ਜਿਹੜਾ ਮੇਜਰ ਕਾਰਨ ਹੈਗਾ ਉਹ ਇਨਸਾਨ ਦੇ ਵਿੱਚ ਤਿਹੱਤਰ ਪਰਸੈਂਟ ਜਿਹੜਾ ਪਾਣੀ ਆਪਣੇ ਸਰੀਰ ਦੇ ਵਿੱਚ ਚੱਲ ਰਿਹਾ।
ਜੀ।
ਅੱਜ ਦੇ ਸਮੇਂ 'ਚ ਜੇ ਆਪਾਂ ਗੱਲ ਕਰੀਏ, ਪਾਣੀ ਜਿਹੜਾ ਹੈਗਾ ਜਿਸ ਨੂੰ ਜਲ ਦੇ ਰੂਪ ਦੇ ਵਿੱਚ ਕਹਿੰਦੇ ਸੀ ਆਪਾਂ, ਉਹ ਸਿਰਫ ਪਾਣੀ ਹੀ ਰਹਿ ਗਿਆ ਹੈ।
ਜੀ,
ਦੇਖੋ ਜੀ, ਸਭ ਤੋਂ ਪਹਿਲਾਂ ਸਮਝਣ ਦੀ ਲੋੜ ਹੈਗੀ ਹੈ ਪਾਣੀ ਤੇ ਜਲ ਦੇ ਵਿੱਚ ਫਰਕ ਕੀ ਆ। ਦੇਖਣ ਨੂੰ ਦੋਨੋਂ ਸੇਮ ਹੀ ਲੱਗਦੇ ਆ, ਉਹਨਾਂ ਦੇ ਵਿੱਚ ਕੋਈ ਫਰਕ ਨਹੀਂ, ਪਰ ਪਾਣੀ ਇੱਕ ਨੋਰਮਲ ਚੀਜ਼ ਹੈਗੀ ਆ। ਜਲ ਜਿਹੜਾ ਹੈਗਾ ਇੱਕ ਅਧਿਆਤਮਿਕ ਤੌਰ 'ਤੇ ਵਿੱਚ ਉਹ ਆਪਣੇ ਮੋਲੀਕਿਊਲ ਚੇਂਜ ਕਰ ਲੈਂਦਾ, ਜਿਸ ਦੇ ਵਿੱਚ ਇੱਕ ਐਨਰਜੀ ਆ ਜਾਂਦੀ ਆ। ਜਦੋਂ ਉਹ ਆਪਾਂ ਜਲ ਆਪਣਾ ਪੀਣਾ ਸ਼ੁਰੂ ਕਰਦੇ ਹਾਂ ਤਾਂ ਆਪਣੇ ਸਰੀਰ ਦੇ ਵਿੱਚ ਜਾ ਕੇ ਉਹ ਆਪਣੇ ਸਰੀਰ ਨੂੰ ਹੀਲ ਕਰਨਾ ਸ਼ੁਰੂ ਕਰ ਦਿੰਦਾ ਆ। ਅਤੇ ਤੁਹਾਨੂੰ ਵੀ ਪਤਾ ਕਿ ਆਪਣੇ ਸਰੀਰ ਦੇ ਵਿੱਚ ਸੈਵਨਟੀ ਥ੍ਰੀ ਪਰਸੈਂਟ, ਤਿਹੱਤਰ ਪਰਸੈਂਟ ਆਪਣੇ ਸਰੀਰ ਦੇ ਵਿੱਚ ਪਾਣੀ ਹੈ। ਪਾਣੀ ਦਾ ਬਹੁਤ ਬੜਾ ਯੋਗਦਾਨ ਆਪਣੇ ਸਰੀਰ ਦੇ ਵਿੱਚ। ਤਾਂ ਪਾਣੀ ਨੂੰ ਹੀ ਇਹ ਅੰਦਰ ਹੀਲ ਕਰਦਾ ਆ ਅਤੇ ਪਾਣੀ ਹੀ ਸਾਰੇ ਸਰੀਰ ਨੂੰ ਊਰਜਾ ਪ੍ਰਦਾਨ ਕਰਦਾ ਹੈ। ਜਦੋਂ ਤੁਹਾਡੀ ਬਾਡੀ ਦੇ ਵਿੱਚ ਪਾਣੀ ਜਾ ਕੇ ਹੀਲ ਕਰੇਗਾ ਤਾਂ ਤੁਸੀਂ ਖੁਦ ਬ ਖੁਦ ਠੀਕ ਹੋਣਾ ਸ਼ੁਰੂ ਹੋ ਜਾਂਦੇ ਹੋ।
ਤੇ ਦੇਖਿਆ ਦੋਸਤੋ, ਕਿਸ ਤਰੀਕੇ ਨਾਲ ਬਾਬਾ ਜੀ ਨੇ ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਸਾਡੇ ਲੋਕਾਂ ਨਾਲ ਸ਼ੇਅਰ ਕੀਤੀ ਹੈਗੀ ਵੀ ਅਸੀਂ ਲੋਕ ਜਿਹੜਾ ਕੁਦਰਤ ਦਾ ਬਣਾਇਆ ਹੋਇਆ ਸਿਸਟਮ ਸੀਗਾ ਉਹਨੂੰ ਭੁੱਲ ਕੇ ਅਸੀਂ ਆਪਣੀ ਐਡਵਾਂਸ ਟੈਕਨੋਲੋਜੀ, ਐਡਵਾਂਸ ਇਹ, ਐਡਵਾਂਸ ਉਹ, ਹਰ ਚੀਜ਼ ਐਡਵਾਂਸ ਮੰਨ ਕੇ ਅਸੀਂ ਚੱਲ ਰਹੇ ਹਾਂ ਔਰ ਉਸੇ ਹਿਸਾਬ ਨਾਲ ਸਾਡਾ ਜਿਹੜਾ ਲਾਈਫ ਸਟਾਈਲ ਹੈ ਉਹ ਐਡਵਾਂਸ ਹੋ ਗਿਆ ਹੈਗਾ। ਹੁਣੀ ਬਾਬਾ ਜੀ ਜਿਹੜੀ ਗੱਲ ਕਰ ਰਹੇ ਸੀਗੇ ਕਿ ਸਾਡੇ ਜਿਹੜੇ ਸਾਧੂ ਸੰਤ ਸੀਗੇ, ਸਮਾਜ ਸੀਗਾ, ਉਹ ਹੀਲਿੰਗ ਕਰਕੇ, ਤੇ ਮੈਂ ਬਾਬਾ ਜੀ ਇਹ ਦ- ਅ, ਤੁਹਾਡੇ ਨਾਲ ਡਿਸਕਸ ਕਰਨਾ ਚਾਹਾਂਗਾ, ਪੁੱਛਣਾ ਚਾਹਾਂਗਾ ਤੁਹਾਡੇ ਤੋਂ ਵੀ ਪਿੱਛੇ ਅਸੀਂ ਦੇਖਦੇ ਹੁੰਦੇ ਸੀ, ਕਈ ਮੂਵੀਜ਼ ਵਗੈਰਾ ਅਸੀਂ ਦੇਖੀਆਂ ਨੇ, ਕੋਈ ਫਿਲਮਸ ਦੇਖਦੇ ਹਾਂ, ਕੋਈ ਹੋਰ ਕਈ ਸੀਰੀਅਲਸ ਵਗੈਰਾ ਅਸੀਂ ਦੇਖਦੇ ਹਾਂ, ਉਹਦੇ 'ਚ ਇੱਦਾਂ ਕਰਕੇ ਹੱਥ ਕਰਦੇ ਸੀਗੇ ਸਾਧੂ ਸਮਾਜ ਤੇ ਉਹ ਆਪਣਾ ਅ, ਬ- ਅ, ਬ- ਬੱਚਾ ਪੈਦਾ ਹੋ ਜਾਂਦਾ ਸੀਗਾ, ਜਾਂ ਕੋਈ ਇੱਦਾਂ ਦਾ ਪਾਣੀ ਨੂੰ ਉਹਨਾਂ ਨੇ ਹੀਲ ਕੀਤਾ ਤੇ ਪਾਣੀ ਪੜ ਕੇ ਦਿੱਤਾ, ਉਹ ਪਾਣੀ ਪੀ ਕੇ ਬੰਦਾ ਠੀਕ ਹੋ ਜਾਂਦਾ ਸੀ। ਕਿ ਇਹ ਇਸੇ ਨਾਲ ਕੰਸਰਨਡ ਹੈ, ਕੋਈ ਹੀਲਿੰਗ ਦੇ ਨਾਲ ਵੀ?
ਬਿਲਕੁਲ ਕੌਸ਼ਲ ਜੀ, ਇਸ ਤਰ੍ਹਾਂ ਦਾ ਹੀ ਕੁਝ ਹੈ।
ਹੂੰ ਹੂੰ
ਤਾਂ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਸੰਤ ਸਮਾਜ ਸੀ, ਉਹ ਆਪਣੀ ਤਪੱਸਿਆ ਦੇ ਵਿੱਚ ਲੀਨ ਰਹਿੰਦੇ ਸੀ।
ਜੀ ਜੀ ਜੀ
ਉਹ ਆਪਣੀ ਭਗਤੀ ਦੇ ਵਿੱਚ ਲੀਨ ਰਹਿੰਦੇ ਸੀ।
ਜੀ।
ਉਹ ਬ੍ਰਹਮਾਂਡ ਤੋਂ ਆਪਣੀ ਇੱਕ ਐਨਰਜੀ ਇਕੱਠੀ ਕਰਦੇ ਸੀ ਜੋ ਪਰਮਾਤਮਾ ਵੱਲੋਂ ਆਈ ਹੈ।
ਐਨਰਜੀ ਇਕੱਠੀ ਕਰਦੇ ਸੀ।
ਉਹ ਆਪਣੀ ਐਨਰਜੀ ਲੋਕਾਂ ਦੇ ਵਿੱਚ ਟ੍ਰਾਂਸਫਰ ਕਰਦੇ ਸੀ, ਜਿਸ ਨੂੰ ਆਪਾਂ ਹੱਥ ਨਾਲ ਵੀ ਕਹਿ ਸਕਦੇ ਹਾਂ, ਪਾਣੀ ਦੇ ਉੱਤੇ ਜਿਸ ਨੂੰ ਆਪਾਂ ਮੰਤਰ ਪੜ੍ਹ ਕੇ ਵੀ ਕਹਿ ਸਕਦੇ ਹਾਂ, ਹੀਲ ਕਰਦੇ ਸੀ, ਬੇਸਿਕਲੀ ਹੀਲ ਹੈ।
ਜੀ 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 ਹਾਂ ਬਈ, ਹੀਲ ਕਰਦੇ ਸੀ, ਹੀਲ ਕਰਦੇ ਸੀ,
ਤਾਂ ਉਹ ਆਪਣੀ ਐਨਰਜੀ ਟ੍ਰਾਂਸਫਰ ਉਸ ਪਾਣੀ ਦੇ ਵਿੱਚ ਜਲ ਬਣ ਜਾਂਦਾ ਸੀ।
ਜਲ ਬਣ ਜਾਂਦਾ।
ਜਦੋਂ ਉਹ ਬੰਦਾ ਇਨਸਾਨ ਜਲ ਪੀਂਦਾ ਸੀ ਤਾਂ ਉਹ ਠੀਕ ਹੋਣਾ ਸ਼ੁਰੂ ਹੋ ਜਾਂਦਾ।
ਮਤਲਬ ਅਸੀਂ ਇਹ ਦੇਖਦੇ ਹੁੰਦੇ ਸੀ ਕਹਾਣੀਆਂ ਕਿੱਸਿਆਂ ਦੇ ਵਿੱਚ ਵੀ ਇਹ ਲੈ ਬਈ ਪਾਣੀ ਲੈ ਜਾ ਜਾ ਕੇ ਬੰਦੇ ਨੂੰ ਪਿਲਾ ਦੀ ਤੇ ਬੰਦਾ ਠੀਕ ਹੋ ਜਾਏਗਾ, ਤੇ ਇਹ ਉਹੀ ਚੀਜ਼ ਸੀ ਮਤਲਬ।
ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਦੂਜੀ ਇੱਕ ਹੋਰ ਗੱਲ ਮੈਂ ਪੁੱਛਣਾ ਚਾਹ ਰਿਹਾ ਸੀਗਾ ਕਿ ਅਸੀਂ ਜਦ ਛੋਟੇ ਛੋਟੇ ਹੁੰਦੇ ਸੀਗੇ ਬਚਪਨ ਦੇ ਵਿੱਚ, ਤੇ ਪੰਜ ਸੱਤ ਅਸੀਂ ਭਰਾ ਭੈਣ ਹੁੰਦੇ ਸੀਗੇ, ਤੇ ਸਾਨੂੰ ਮਾਂ ਨੇ ਛੱਡ ਦੇਣਾ ਹੈਗਾ ਤੇ ਨਵਾ ਧੋ ਧੋ ਕੇ, ਯਾਨੀ ਕਿ ਨਵਾ ਧੋ ਕੇ ਮਿੱਟੀ ਛੱਡ ਦਿੰਦੇ ਸੀ। ਅਸੀਂ ਖੇਲ ਖੇਲ ਕੇ ਬੜੇ ਹੋ ਜਾਂਦੇ ਸੀ। ਔਰ ਜਦ ਅਸੀਂ ਬਚਪਨ 'ਚ ਹੁੰਦੇ ਸੀ, ਅਸੀਂ ਸੁਣਦੇ ਸੀ, ਸਾਨੂੰ ਕੋਈ ਕਿਸੇ ਤਰ੍ਹਾਂ ਦੀ ਬਿਮਾਰੀ ਨਹੀਂ, ਕੋਈ ਕੁਝ ਨਹੀਂ। ਲੇਕਿਨ ਅੱਜ ਲੋਕਾਂ ਦਾ ਸੰਪਰਕ ਐਡਵਾਂਸ ਤੇ ਅੱਜ ਜਿਹੜਾ ਲਾਈਫ ਸਟਾਈਲ ਸਾਡਾ ਚੇਂਜ ਹੋਇਆ, ਉਹ ਮਿੱਟੀ ਤੋਂ ਬਿਲਕੁਲ ਟੁੱਟ ਗਿਆ। ਕੀ ਇਹ ਵੀ ਬਿਮਾਰੀਆਂ ਦਾ ਇੱਕ ਮੁੱਖ ਕਾਰਨ ਹੈਗਾ?
ਇਹ ਵੀ ਇੱਕ ਕਾਰਨ ਰਿਹਾ ਹੈ ਕਿ ਲੋਕਾਂ ਨੂੰ ਅੱਜ ਕੱਲ੍ਹ ਬਿਮਾਰੀਆਂ ਲੱਗ ਰਹੀਆਂ।
ਜੀ
ਸਾਡੇ ਸਮੇਂ ਦੇ ਵਿੱਚ ਕੀ ਹੁੰਦੇ ਸੀ, ਅਸੀਂ ਜਦੋਂ ਖੇਡਣ ਜਾਂਦੇ ਸੀ ਤਾਂ ਮਾਂ-ਬਾਪ ਸਾਨੂੰ ਧੱਕੇ ਨਾਲ ਘਰੇ ਪਾਉਂਦੇ।
ਜੀ ਜੀ
ਅਸੀਂ ਜਿਹੜਾ ਹੈਗਾ ਹਰ ਰੋਜ਼ ਖੇਡਦੇ ਸੀ, ਮਿੱਟੀ ਦੇ ਵਿੱਚ ਜਾ ਕੇ ਖੇਡਦੇ ਸੀ, ਸਾਨੂੰ ਕਦੇ ਬਿਮਾਰੀ ਨਹੀਂ ਲੱਗਦੀਆਂ ਸੀ।
ਹੂੰ ਹੂੰ ਨਹੀਂ ਲੱਗਦੀ ਸੀ।
ਪਰ ਅੱਜ ਦੇ ਸਮੇਂ 'ਚ ਬੱਚਿਆਂ ਨੂੰ ਧੱਕੇ ਨਾਲ ਕੱਢ ਕੱਢਣਾ ਪੈਂਦਾ ਹੈਗਾ।
ਜੀ ਜੀ ਜੀ
ਉਹ ਖੇਡਣ ਦੀ ਬਜਾਏ ਆਪਣੇ ਮੋਬਾਈਲ ਗੇਮਾਂ 'ਤੇ ਲੱਗ ਗਏ, ਉਹ ਧਰਤੀ ਨਾਲ ਸੰਪਰਕ ਹੀ ਖਤਮ ਹੋ ਚੁੱਕਿਆ ਜੀ।
ਮੋਬਾਈਲ ਗੇਮਾਂ ਤੇ ਲੱਗ ਗਏ ਨੇ, ਸੰਪਰਕ ਹੀ ਖਤਮ ਹੋ ਗਿਆ।
ਤਾਂ ਉਹਦੇ ਵਿੱਚ ਬੇਸਿਕਲੀ ਕਾਰਨ ਕੀ ਹੈ ਜੀ, ਜਦੋਂ ਤੁਸੀਂ ਨੰਗੇ ਪੈਰ ਧਰਤੀ ਦੇ ਉੱਤੇ ਤੁਰੋਗੇ, ਜਿਹੜੇ ਤੁਹਾਡੇ ਸਰੀਰ ਦੇ ਵਿੱਚ ਨੈਗੇਟਿਵ ਤੇ ਪੋਜ਼ੀਟਿਵ ਦੋਨੋਂ ਐਨਰਜੀਆਂ ਹੁੰਦੀਆਂ, ਜਿਹੜੀ ਨੈਗੇਟਿਵ ਐਨਰਜੀ ਆ, ਜਦੋਂ ਤੁਸੀਂ ਧਰਤੀ 'ਤੇ ਚੱਲਣਾ ਸ਼ੁਰੂ ਕਰੋਗੇ ਤਾਂ ਧਰਤੀ ਇੱਕ ਬਹੁਤ ਵਧੀਆ ਅਰਥਿੰਗ, ਜਿਸ ਨੂੰ ਕਹਿੰਦੇ ਗਰਾਊਂਡ ਮੰਨਿਆ ਗਿਆ ਹੈ।
ਹੂੰ ਜੀ ਹੂੰ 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 ਜੀ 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 ਜੀ
ਤਾਂ ਜਦੋਂ ਤੁਸੀਂ ਨੰਗੇ ਪੈਰ ਧਰਤੀ 'ਤੇ ਚੱਲਣਾ ਸ਼ੁਰੂ ਕਰੋਗੇ, ਤੁਹਾਡੇ ਦੇ ਵਿੱਚ ਸਰੀਰ ਦੇ ਵਿੱਚ ਜੋ ਨੈਗੇਟਿਵ ਐਨਰਜੀ ਹੈ ਉਹ ਧਰਤੀ ਆਪਣੇ ਆਪ ਵਿੱਚ ਸਮਾ ਲੈਂਦੀ ਹੈ।
ਜੀ ਸੰਭਾਲ
ਤਾਂ ਉਹਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਜੋ ਟੌਕਸਿਨ ਹੁੰਦੇ ਆ, ਉਹ ਜੋ ਨੈਗੇਟਿਵ ਐਨਰਜੀ ਆ, ਉਹ ਹੀਲ ਹੋਣਾ ਸ਼ੁਰੂ ਹੋ ਜਾਂਦੀ ਹੈ, ਤੁਹਾਡੀ ਬਿਮਾਰੀਆਂ ਆਟੋਮੈਟਿਕਲੀ ਠੀਕ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਜੀ ਸ਼ੁਰੂ। ਹੁਣ ਅਸੀਂ ਆਨੇ ਹੈਗੇ ਉਸ ਮੁੱਦੇ ਦੇ ਉੱਤੇ ਕਿ ਜਿਹੜੀ ਬਿਮਾਰੀਆਂ ਸਾਡੇ ਸਮਾਜ ਦੇ ਵਿੱਚ ਅਸੀਂ ਆਪ ਨਿਯੋਤਾ ਦੇ ਕੇ ਆਪਣੇ ਲਾਈਫ ਸਟਾਈਲ ਔਰ ਆਪਣੀ ਈਟਿੰਗ ਹੈਬਿਟਸ ਦੀ ਵਜ੍ਹਾ ਨਾਲ, ਤੇ ਉਸ ਦੇ ਵਿੱਚੋਂ ਇੱਕ ਮੁੱਖ ਜਿਹੜੀ ਬਿਮਾਰੀ ਹੈ ਉਹ ਹੈਗੀ ਡਾਇਬਟਿਕ, ਮਧੂਮੇਹ ਜਿਹਨੂੰ ਕਹਿੰਦੇ ਆ ਅਸੀਂ ਲੋਕ ਸ਼ੂਗਰ ਕਹਿੰਦੇ ਹੈਗੇ। ਤੇ ਮੈਂ ਤੁਹਾਡੇ ਨਾਲ ਬਾਬਾ ਜੀ ਜਿੱਦਾਂ ਅਸੀਂ ਗੱਲ ਕਰ ਰਹੇ ਸੀਗੇ ਬਿਹਾਈਂਡ ਦਾ ਕੈਮਰਾ ਕਿ ਤੁਸੀਂ ਜਿਹੜੀ ਰੈਮੇਡੀ ਤਿਆਰ ਕੀਤੀ ਹੈ ਉਹ ਤੁਹਾਡੀ ਸ਼ੂਗਰ ਦੇ ਵਾਸਤੇ, ਡਾਇਬਿਟੀ ਵਾਸਤੇ ਰਾਮਬਾਣ ਔਸ਼ਧੀ ਹੈ।
ਬਿਲਕੁਲ ਜੀ,
ਇਹਦੇ ਬਾਰੇ ਤੁਸੀਂ ਕੀ ਕਹੋਗੇ, ਸਾਡੇ ਦਰਸ਼ਕਾਂ ਨੂੰ ਦੱਸੋ
ਬਿਲਕੁਲ ਕੌਸ਼ਲ ਜੀ, ਆਪਾਂ ਗੱਲ ਕਰ ਰਹੇ ਹਾਂ ਕਿ ਸ਼ੂਗਰ ਸ਼ੂਗਰ ਦੇ ਉੱਤੇ ਸ਼ੂਗਰ ਹੋਣ ਦੇ ਕਾਰਨ ਆਪਾਂ ਡਿਸਕਸ ਕਰ ਕਾਰਨ ਡਿਸਕਸ ਕਰ ਚੁੱਕੇ ਹਾਂ।
ਜੀ। ਹਾਂ, ਪਹਿਲੇ ਕਾਰਨ ਡਿਸਕਸ ਕੀਤਾ। ਹਾਂਜੀ ਜੀ
ਉਹਨਾਂ ਦੇ ਵਿੱਚ ਇੱਕ ਜਿਹੜਾ ਕਾਰਨ ਆ ਖਾਣ ਪਾਨ ਦਾ ਵੀ ਸੀ ਕਿ ਇਨਸਾਨ ਜਿਹੜਾ ਆਪਣੇ ਸਰੀਰ ਦੇ ਵਿੱਚ ਗਲਤ ਚੀਜ਼ਾਂ ਪਾ ਰਿਹਾ, ਜਿਸ ਦੇ ਵਿੱਚ ਨੋਨ ਵੈਜ ਹੈ, ਸ਼ਰਾਬ ਹੈ, ਫਾਸਟ ਫੂਡ ਹੈ, ਜੋ ਇਨਸਾਨ ਵਾਸਤੇ ਨਹੀਂ ਬਣਿਆ, ਆਪਾਂ ਉਹ ਲੈ ਰਹੇ ਹਾਂ।
ਜੀ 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 ਨਹੀਂ ਜੀ
ਹੁਣ ਗੱਲ ਕਰ ਰਹੇ ਹਾਂ ਕਿ ਸਾਡੀ ਜਿਹੜੀ ਇਹ ਰੈਮਡੀ ਤਿਆਰ ਕੀਤੀ ਹੋਈ ਹੈ, ਇਹ ਕੰਮ ਕਿਵੇਂ ਕਰਦੀ ਹੈ, ਇਹ ਠੀਕ ਕਿਵੇਂ ਹੁੰਦਾ ਹੈ ਬੰਦਾ ਉਸ ਨਾਲ।
ਜੀ ਜੀ ਜੀ
ਅੱਜ ਦੇ ਸਮੇਂ ਦੇ ਵਿੱਚ ਹਰ ਇਨਸਾਨ ਬਿਮਾਰੀ ਲੱਗ ਰਹੀ ਹੈ, ਸ਼ੂਗਰ ਹੋ ਰਹੀ ਹੈ, ਉਹ ਡਾਕਟਰ ਕੋਲ ਜਾ ਰਿਹਾ, ਤਰ੍ਹਾਂ ਤਰ੍ਹਾਂ ਦੇ ਨੁਕਤੇ ਅਪਣਾ ਰਿਹਾ ਅਤੇ ਉਹ ਜਾ ਕੇ ਡਾਕਟਰ ਕੋਲ ਕੀ ਕਰ ਰਿਹਾ, ਗੋਲੀਆਂ ਖਾ ਰਿਹਾ, ਇਨਸੁਲਿਨ ਲੈ ਰਿਹਾ।
ਹੂੰ ਹੂੰ ਜੀ ਜੀ
ਜੇ ਦਵਾਈ ਹੈ ਤਾਂ ਉਹ ਇਨਸੁਲਿਨ ਜਾਂ ਜੋ ਆਪਾਂ ਗੋਲੀਆਂ ਲੈ ਰਹੇ ਹਾਂ ਤਾਂ ਉਹ ਗੋਲੀਆਂ ਨਾਲ ਬੰਦਾ ਇਨਸਾਨ ਠੀਕ ਹੋਣਾ ਚਾਹੀਦਾ ਹੈ, ਪਰ ਉਹ ਠੀਕ ਹੋਣ ਦੀ ਬਜਾਏ ਉਸ ਦੀ ਜਿਹੜੀ ਖੁਰਾਕ ਹੈ, ਜਿਸ ਨੂੰ ਆਪਾਂ ਕਹਿੰਦੇ ਹਾਂ ਦਵਾਈ ਹੈ, ਉਹ ਅੱਜ ਪੰਜ ਸੌ ਐਮ ਜੀ ਦੀ ਹੈ, ਫਿਰ ਹਜ਼ਾਰ ਐਮ ਜੀ ਦੀ ਹੋ ਜਾਂਦੀ, ਉਹ ਵੱਧਦੀ ਵੱਧਦੀ ਜਾਂਦੀ, ਫਿਰ ਟੀਕਿਆਂ 'ਤੇ ਆ ਜਾਂਦਾ ਬੰਦਾ।
ਜੀ ਹੂੰ ਹੂੰ ਜੀ ਜੀ ਟੀਕਿਆਂ ਤੇ ਆ ਜਾਂਦਾ ਹੈਗਾ।
ਪਰ ਜੇ ਉਹ ਦਵਾਈ ਹੈ ਤਾਂ ਠੀਕ ਹੋਣਾ ਚਾਹੀਦਾ ਇਨਸਾਨ, ਪਰ ਠੀਕ ਹੋਣ ਦੀ ਬਜਾਏ ਉਸ ਦੀ ਸਿਰਫ ਦਵਾਈਆਂ 'ਤੇ ਹੀ ਲੱਗ ਜਾਂਦਾ ਹੈ।
ਜੀ ਜੀ
ਤਾਂ ਸਾਡੀ ਜਿਹੜੀ ਰੈਮਡੀ ਹੈ, ਉਹ ਤੁਹਾਡੇ ਬੇਸਿਕ ਤੇ ਕੰਮ ਕਰਦੀ ਹੈ, ਸੈੱਲਾਂ ਤੇ ਕੰਮ ਕਰਦੀ ਹੈ, ਤੁਹਾਡੇ 'ਚੱਕਰਾਸ ਤੇ ਕੰਮ ਕਰਦੀ ਹੈ। ਪੁਰਾਣੇ ਸਮੇਂ ਦੇ ਵਿੱਚ ਜਿਹੜੇ 'ਚੱਕਰਾਸ ਹੈਗੇ ਆ, ਇਹ ਪਰਮਾਤਮਾ ਨੇ ਤੁਹਾਡੇ ਅੰਦਰ ਹੀ ਫਿੱਟ ਕਰਕੇ, ਜਦੋਂ ਤੁਸੀਂ ਪੈਦਾ ਹੋਏ ਹੋ, ਇਸ ਧਰਤੀ ਤੇ ਆਏ ਹੋ, ਉਹ ਤੁਹਾਡੇ ਵਿੱਚ ਹੀ ਉਹਨਾਂ ਨੇ ਪਾ ਕੇ ਭੇਜੇ ਆ।
ਜੀ। ਜੀ। ਜੀ।
ਹੁਣ ਆਪਾਂ ਭੋਜਨ ਖਾਂਦੇ ਆ, ਉਹ ਹਜਮ ਹੁੰਦਾ ਆ, ਠੀਕ ਹੁੰਦਾ।
ਜੀ। ਜੀ। ਹੂੰ ਹੂੰ।
ਤੁਸੀਂ ਇਹ ਸੋਚੋ ਵੀ ਤੁਹਾਡੇ ਸਰੀਰ ਨੂੰ ਐਨਰਜੀ ਕਿੱਥੋਂ ਮਿਲਦੀ ਹੈ।
ਜੀ।
ਉਹ ਜਿਹੜੇ ਐਨਰਜੀ ਦਾ ਜਿਹੜਾ ਕੰਮ ਹੈ, ਇਹ ਸੱਤ ਚੱਕਰ ਜਿਹੜੇ ਆਪਣੇ ਸਰੀਰ 'ਚ ਫਿੱਟ ਕੀਤੇ ਹੈਗੇ ਆ ਪਰਮਾਤਮਾ ਨੇ, ਉਹ ਇਹ ਚੱਕਰ ਜਿਹੜੇ ਹੈਗਾ ਤੁਹਾਡੇ ਅਲੱਗ-ਅਲੱਗ ਅੰਗਾਂ ਨੂੰ ਊਰਜਾ ਪ੍ਰਦਾਨ ਕਰਦੇ ਆ।
ਜੀ। ਜੀ।
ਬਹੱਤਰ ਹਜ਼ਾਰ ਨਾੜੀਆਂ ਆਪਣੇ ਸਰੀਰ ਦੇ ਵਿੱਚ ਹੈ, ਜਿਨ੍ਹਾਂ ਦੇ ਵਿੱਚ ਰਕਤ ਪ੍ਰਵਾਹ ਹਮੇਸ਼ਾ ਚੱਲਦਾ ਰਹਿੰਦਾ ਹੈ।
ਜੀ। ਜੀ। ਜੀ।
ਤਾਂ ਇਹਨਾਂ ਜਿਹੜੇ ਚੱਕਰ ਹੈ, ਇਹਨਾਂ ਦਾ ਕੰਮ ਕੀ ਹੈ?
ਜੀ।
ਇਹ ਹਰ ਉਸ ਸੰਬੰਧਿਤ ਅੰਗ ਨੂੰ ਊਰਜਾ ਪ੍ਰਦਾਨ ਕਰਦੇ ਆ।
ਜੀ।
ਜਦੋਂ ਇਹਨਾਂ ਦੇ ਊਰਜਾ ਪ੍ਰਵਾਹ ਜਿਹੜਾ ਬੰਦ ਹੋ ਜਾਂਦਾ ਆ, ਉਸ ਦੇ ਵਿੱਚ ਬਾਧਿਤ ਹੋ ਜਾਂਦਾ ਆ, ਜਦੋਂ ਆਪਣਾ ਖਾਣ ਪਾਣ, ਲਾਈਫ ਸਟਾਈਲ ਖਰਾਬ ਹੋ ਜਾਂਦਾ, ਤਾਂ ਉਹ ਜਿਹੜੇ ਚੱਕਰ ਹੈ, ਉਹ ਆਪਣਾ ਕੰਮ ਕਰਨਾ ਸਲੋ ਕਰ ਦਿੰਦੇ ਆ ਜਾਂ ਬੰਦ ਕਰ ਦਿੰਦੇ ਆ।
ਜੀ। ਹੂੰ ਹੂੰ। ਜੀ। ਹੂੰ ਹੂੰ। ਜੀ।
ਜਦੋਂ ਬੰਦ ਕਰਨਾ ਸ਼ੁਰੂ ਕਰ ਦਿੰਦੇ ਆ, ਤਾਂ ਆਪਾਂ ਨੂੰ ਬਿਮਾਰੀਆਂ ਮਹਿਸੂਸ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਘੇਰੇ ਨੇ। ਜੀ।
ਆਪਾਂ ਨੂੰ ਟੈਸਟ 'ਚ ਆ ਕੇ ਪਤਾ ਹੀ ਇਹੀ ਲੱਗਦਾ ਕਿ ਹਾਂ, ਹੁਣ ਸ਼ੂਗਰ ਹੋ ਗਈ ਆ।
ਜੀ।
ਠੀਕ ਹੈ।
ਜੀ। ਤੇ ਜਿਹੜੀ ਆਪਣੀ ਰੈਮੇਡੀ ਹੈਗੀ, ਉਹ ਤੁਸੀਂ ਬਈ ਦਾਅਵਾ ਕਰਦੇ ਹੋਗੇ ਕਿ ਜਿੰਨੇ ਸਾਡੇ 'ਚੱਕਰਾਸ ਨੇ ਉਹਨਾਂ ਨੂੰ ਐਕਟਿਵ ਕਰਦੀ ਹੈਗੀ ਜੀ, ਤਾਂ ਅਸੀਂ ਬਿਮਾਰੀਆਂ ਤੋਂ ਛੁੱਟ ਜਾਂਦੇ ਹੈਗੇ। ਲੇਕਿਨ ਜਿਹੜੀ ਡਾਇਬਟਿਕ ਹੈਗੀ, ਸ਼ੂਗਰ ਹੈਗੀ, ਉਹਨੂੰ ਕਿਹੜਾ ਚੱਕਰ ਹੈਗਾ ਜਿਹੜਾ ਅਸੀਂ ਜਿਹਨੂੰ Balance ਅਸੀਂ ਕਰ ਲਈਏ ਤੇ ਅਸੀਂ ਸ਼ੂਗਰ ਤੋਂ ਛੁਟਕਾਰਾ ਪਾ ਸਕਦੇ ਹੋ? ਇਹ ਸਾਡੇ ਦਰਸ਼ਕਾਂ ਨੂੰ ਦੱਸੋ ਜਰਾ।
ਦੇਖੋ ਜੀ, ਜਿਹੜੇ ਮੇਜਰ ਚਾਰ 'ਚੱਕਰਾਸ ਹੈਗੇ ਆ ਜੋ ਸਰੀਰ ਦੇ ਵਿੱਚ ਬਿਮਾਰੀਆਂ ਦਾ ਮੇਨ ਕਾਰਨ ਹੈਗਾ, ਜਿਵੇਂ ਮੂਲਾਧਾਰ ਚੱਕਰ ਹੈ, ਉਸ ਤੋਂ ਉੱਪਰ ਫਿਰ ਸਵਾਦਿਸ਼ਠਾਨ ਚੱਕਰ ਹੈ, ਉਸ ਤੋਂ ਉੱਪਰ ਮਣੀਪੁਰ ਚੱਕਰ ਹੈ, ਜਿਸ ਨੂੰ ਨਾਭੀ ਦਾ ਕੇਂਦਰ ਵੀ ਮੰਨਿਆ। ਜਦੋਂ ਬੱਚਾ ਪੈਦਾ ਹੁੰਦਾ ਆ ਤਾਂ ਇਹੀ ਜਿਹੜਾ ਚੱਕਰ ਹੈ ਮਾਂ ਦੇ ਪੇਟ ਨਾਲ, ਮਾਂ ਦੇ ਨਾਲ ਜੁੜਿਆ ਹੁੰਦਾ ਨਾਲ ਦੇ ਰੂਪ ਦੇ ਵਿੱਚ। ਜਿੰਨੀ ਵੀ ਊਰਜਾ ਹੈਗੀ ਆ, ਜਿੰਨੀ ਵੀ ਪ੍ਰਾਣ ਸ਼ਕਤੀ ਆ, ਮਾਂ ਤੋਂ ਜਿਹੜੀ ਬੱਚੇ ਨੂੰ ਟ੍ਰਾਂਸਫਰ ਹੁੰਦੀ ਹੈ, ਇਸੇ ਚੱਕਰ ਤੋਂ ਹੁੰਦੀ ਹੈ। ਹੁਣ ਇਸ ਚੱਕਰ ਦੇ ਨਾਲ ਖਰਾਬ ਹੋਣ ਨਾਲ ਜਦੋਂ ਅਨਬੈਲੈਂਸ ਹੁੰਦਾ, ਤੁਹਾਡਾ ਲੀਵਰ ਫੈਟੀ ਹੋਣਾ ਸ਼ੁਰੂ ਹੋ ਜਾਂਦਾ, ਲੀਵਰ ਸੰਬੰਧਿਤ ਬਿਮਾਰੀਆਂ ਸ਼ੁਰੂ ਹੁੰਦੀਆਂ, ਪਿੱਤੇ ਸੰਬੰਧੀ, ਗਾਲ ਬਲੈਡਰ ਸੰਬੰਧੀ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ, ਪੈਂਕਰੀਆਜ਼ ਆਪਣਾ ਕੰਮ ਕਰਨਾ ਛੱਡ ਦਿੰਦੀ ਆ, ਤੁਹਾਨੂੰ ਸ਼ੂਗਰ ਲੈਵਲ ਜਿਹੜਾ ਮੇਨਟੇਨ ਹੋਣਾ ਬੰਦ ਹੋ ਜਾਂਦਾ ਆ, ਆਂਤੜੀਆਂ ਦੇ ਵਿੱਚ ਸੋਜ ਆਉਣੀ ਸ਼ੁਰੂ ਹੋ ਜਾਂਦੀ ਆ। ਤਾਂ ਜਿਹੜੀ ਸਾਡੀ ਰੈਮੇਡੀ ਹੈਗੀ ਆ, ਜਦੋਂ ਤੁਹਾਡੇ ਸਰੀਰ ਦੇ ਵਿੱਚ ਜਾਏਗੀ ਤਾਂ ਉਹ ਇਹਨਾਂ ਚੱਕਰਾਂ ਨੂੰ Balance ਕਰਨਾ ਸ਼ੁਰੂ ਕਰ ਦਿੰਦੀ ਆ। ਜਦੋਂ ਤੁਹਾਡੇ ਚੱਕਰ Balance ਹੋਣੇ ਸ਼ੁਰੂ ਹੋ ਗਏ ਤਾਂ ਤੁਹਾਡੇ ਜਿਹੜੇ ਸੰਬੰਧਿਤ ਔਰਗਨ ਹੈਗੇ ਆ, ਜਿਹੜੇ ਅੰਗ ਹੈ, ਇਹ ਸਾਰੇ ਖੁਦ ਬ ਖੁਦ ਠੀਕ ਹੋਣਾ ਸ਼ੁਰੂ ਹੋ ਜਾਂਦੇ ਆ। ਤੁਹਾਨੂੰ ਬਿਮਾਰੀਆਂ ਬਿਲਕੁਲ ਠੀਕ ਹੋ, ਤੁਸੀਂ ਤੰਦਰੁਸਤੀ ਮਹਿਸੂਸ ਕਰੋਗੇ, ਪਹਿਲਾਂ ਵਰਗੀ ਜ਼ਿੰਦਗੀ ਤੁਸੀਂ ਜੀਣੀ ਸ਼ੁਰੂ ਕਰ ਦਿੰਦੇ ਹੋ।
ਮਤਲਬ ਨੌਂ ਮਹੀਨੇ ਤੱਕ ਮਣੀਪੁਰ ਚੱਕਰ ਦੇ ਥਰੂ ਹੀ ਮਾਂ ਜਿਹੜੀ ਹੈਗੀ ਉਹਨੂੰ ਫੀਡ ਕਰਵਾਉਂਦੀ ਹੈਗੀ, ਉਹਨੂੰ ਸਾਰੇ ਮਿਨਰਲਸ ਜੋ ਬਾਡੀ ਦੀ ਰਿਕੁਆਇਰਮੈਂਟ ਹੈ ਉਹ ਪੂਰੀ ਕਰ ਪਰਮਾਤਮਾ ਨੇ ਬਣਾਇਆ ਹੋਇਆ ਹੈ।
ਬਿਲਕੁਲ ਸਰ, ਇਹ ਇਹ ਪਰਮਾਤਮਾ ਨੇ ਹੀ ਬਣਾਇਆ ਹੋਇਆ, ਪਰਮਾਤਮਾ ਨੇ ਹੀ ਇਹ ਸਿਸਟਮ ਬਣਾਇਆ ਹੋਇਆ, ਸਿਰਫ ਇਸ ਨੂੰ ਸਮਝਣ ਦੀ ਲੋੜ ਹੈ।
ਬਹੁਤ ਵੱਡੀ ਗੱਲ ਹੈ ਜੀ।
ਜਦੋਂ ਇਹ ਚੱਕਰ ਬਾਧਿਤ ਹੋ ਜਾਂਦਾ ਹੈ, ਲੀਵਰ ਦੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈਗੀ ਆ, ਪਿੱਤੇ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਆ, ਭੋਜਨ ਹਜਮ ਹੋਣਾ ਬ- ਘਟ ਜਾਂਦਾ ਆਂਤੜੀਆਂ ਦੇ ਵਿੱਚ ਸੋਜ ਆਉਣੀ ਸ਼ੁਰੂ ਹੋ ਜਾਂਦੀ ਹੈ, ਬੰਦੇ ਨੂੰ ਕਬਜ਼ ਰਹਿਣੀ ਸ਼ੁਰੂ ਹੋ ਜਾਂਦੀ ਹੈ, ਬੰਦੇ ਦਾ ਜੀਅ ਮਚਲਾਣਾ ਸ਼ੁਰੂ ਕਰ ਦਿੰਦਾ ਹੈ ਤੇ ਹੋਰ ਬਹੁਤ ਸਾਰੇ ਉਸਦਾ ਕੌਨਫੀਡੈਂਸ ਲੈਵਲ ਵੀ ਘਟ ਜਾਂਦਾ ਹੈ।
ਜੀ। ਜੀ। ਘਟ ਜਾਂਦਾ ਹੈਗਾ। ਜੀ। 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 ਜੀ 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 ਜੀ
ਤਾਂ ਇਹ ਮਣੀਪੁਰ ਚੱਕਰ ਜਿਹੜਾ ਹੈਗਾ ਮੇਜਰ ਕਾਰਨ ਹੈ, ਜਿਹੜੀ ਪੈਂਕਰੀਆਜ਼ ਹੈਗੀ ਹੈ ਇਨਸੂਲਿਨ ਬਣਾਉਂਦੀ ਹੈ।
ਜੀ।
ਜਦੋਂ ਇਨਸੂਲਿਨ ਬਣੇਗੀ, ਜੋ ਆਪਾਂ ਭੋਜਨ ਖਾਂਦੇ ਹਾਂ ਉਹ ਗਲੂਕੋਜ਼ ਰਿਲੀਜ਼ ਕਰਦਾ ਹੈ।
ਜੀ ਜੀ
ਤਾਂ ਉਹ ਗਲੂਕੋਜ਼ ਨੂੰ ਰਿਲੀਜ਼ ਕਰਨ ਦੇ ਵਿੱਚ ਮੇਜਰ ਰੋਲ ਪੈਂਕਰੀਆਜ਼ ਦਾ ਹੈ।
ਜੀ ਜੀ ਜੀ
ਤਾਂ ਪੈਂਕਰੀਆਜ਼ ਆਪਣਾ ਕੰਮ ਕਰਨਾ ਛੱਡ ਜਾਂਦੀ ਹੈ ਬੇਸਿਕਲੀ ਜਦੋਂ ਇਹ ਚੱਕਰ ਜਿਹੜਾ ਜਦੋਂ ਡਿਸਟਰਬ ਹੁੰਦਾ ਆ, ਇਹ ਅਨਬੈਲੈਂਸ ਹੁੰਦਾ ਹੈ, ਤਾਂ ਇਹ ਜਿਹੜਾ ਚੱਕਰ ਕਰਕੇ ਇਨਸੂਲਿਨ ਬਣਨੀ ਬੰਦ ਹੋ ਜਾਂਦੀ ਹੈ।
ਜੀ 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 ਜੀ
ਜਦੋਂ ਇਨਸੂਲਿਨ ਬੰਦ ਬੰਦ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਫਿਰ ਰਿਪੋਰਟ ਦੇ ਵਿੱਚ ਡਾਇਬਟੀਜ਼ ਹੀ ਹੈ।
ਜੀ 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 ਡਾਇਬਟੀਜ਼ ਹੈ।
ਠੀਕ ਹੈ।
ਜੀ, ਤੇ ਮਤਲਬ ਆਪਣਾ ਜਿਹੜਾ ਵੀ ਮਨੀਪੁਰ ਜਿਹੜਾ ਚੱਕਰ ਹੈਗਾ, ਉਹ ਮੇਨ ਅਗਰ ਸਾਡਾ ਐਕਟਿਵ ਹੋ ਜਾਂਦਾ ਹੈਗਾ ਤੇ ਅਸੀਂ ਆਪਣਾ ਡਾਇਬਟਿਕ ਨੂੰ ਠੀਕ ਕਰ ਸਕਦੇ ਹਾਂ।
ਬਿਲਕੁਲ ਸਰ, ਬਹੁਤ ਸਾਰੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ।
ਤੇ- ਹਾਂ, ਤੇ ਮੈਂ ਜਿੱਦਾਂ ਕਿ ਅ, ਕਈ ਵੀਡੀਓਜ਼ ਵਗੈਰਾ ਮੈਂ ਵੀ ਦੇਖਦਾ ਹੈਗਾ, ਕਈ ਡਾਕਟਰਸ ਦੀ ਇੰਟਰਵਿਊ ਹੈਗੀ, ਤੇ ਅੱਜ ਜਿਹੜੀ ਵੀ ਪੈਥੀਜ਼ ਨੇ ਉਹਨਾਂ ਦੇ ਵਿੱਚੋਂ ਕਦੇ ਵੀ ਇਹ ਕਲੇਮ ਨਹੀਂ ਕਰਦੇ ਕਿ ਅਸੀਂ ਸੌ ਪਰਸੈਂਟ ਤੁਹਾਡੀ ਦਵਾਈ ਛੁਡਵਾ ਦਾਂਗੇ ਜਾਂ ਇਨਸੂਲਿਨ ਦਾ ਇੰਜੈਕਸ਼ਨ ਛੁਡਵਾ ਦਾਂਗੇ। ਹੋ ਸਕਦਾ ਮੈਂ ਵੀ ਮੈਂ ਗਲਤ ਵੀ ਹੋ ਸਕਦਾ ਹੈਗਾ, ਲੇਕਿਨ ਤੁਸੀਂ ਇੱਥੇ ਕਿੱਦਾਂ ਕਲੇਮ ਕਰਦੇ ਹੋ ਕਿ ਤੁਸੀਂ ਸ਼ੂਗਰ ਦੀ ਜਿਹੜੀ ਡਾਇਬੀਟਿਕ ਦੀ ਦਵਾਈ ਵੀ ਛੁਡਵਾ ਦੋਗੇ ਤੇ ਉਹਦਾ ਇਨਸੂਲਿਨ ਦਾ ਇੰਜੈਕਸ਼ਨ ਵੀ ਛੁਡਵਾ ਦੋਗੇ? ਕੀ ਇਹ ਠੀਕ ਗੱਲ ਹੈਗੀ?
ਜਦੋਂ ਸਾਡੀ ਰੈਮਡੀ ਤੁਸੀਂ ਲੈਣਾ ਸ਼ੁਰੂ ਕਰੋਗੇ, ਜੋ ਅਸੀਂ ਉਹ ਪਰਹੇਜ਼ ਦੱਸਿਆ ਉਹ ਲੈਣਾ ਸ਼ੁਰੂ ਕਰੋਗੇ, ਤੁਹਾਡਾ ਜੋ ਮਣੀਪੁਰ ਚੱਕਰ ਹੈ ਉਹ ਦੁਬਾਰਾ ਰੀਐਕਟੀਵੇਟ ਹੋਣਾ ਸ਼ੁਰੂ ਹੋ ਜਾਂਦਾ।
ਜੀ। ਰਿਐਕਟਿਵ।
ਜਦੋਂ ਉਹ ਰੀਐਕਟੀਵੇਟ ਹੋ ਗਿਆ, ਉਸਨੇ ਪੈਂਕਰੀਆਜ਼ ਨੂੰ ਕਮਾਂਡ ਦੇਣੀ ਆ ਕਿ ਤੂੰ ਆਪਣਾ ਕੰਮ ਕਰਨਾ ਸ਼ੁਰੂ ਕਰ ਦੇ।
ਜੀ।
ਜਦੋਂ ਪੈਂਕਰੀਆਜ਼ ਨੇ ਆਪਣਾ ਕੰਮ ਕਰਨਾ ਸ਼ੁਰੂ ਕਰਤਾ, ਇਨਸੂਲਿਨ ਤੁਹਾਡਾ ਕੁਦਰਤੀ ਰੂਪ 'ਚ ਜਿਸ ਤਰ੍ਹਾਂ ਪ੍ਰਮਾਤਮਾ ਨੇ ਤੁਹਾਨੂੰ ਭੇਜਿਆ ਸੀ ਉਸੇ ਰੂਪ ਦੇ ਵਿੱਚ ਤੁਹਾਡਾ ਬਣਨਾ ਸ਼ੁਰੂ ਤਾਂ ਤੁਸੀਂ ਸ਼ੂਗਰ ਤੋਂ ਠੀਕ ਹੋਣਾ ਸ਼ੁਰੂ ਹੋ ਜਿਹੜੀ ਦਵਾਈਆਂ ਤੁਹਾਡੇ ਸਰੀਰ ਤੇ ਕੰਮ ਨਹੀਂ ਕਰ ਰਹੀਆਂ ਸੀ ਉਹ ਕੰਮ ਕਰਨਾ ਸ਼ੁਰੂ ਕਰ ਦੇਣਗੀਆਂ ਤੇ ਤੁਸੀਂ ਠੀਕ ਹੋਣਾ ਸ਼ੁਰੂ ਹੋ ਜਾਓਗੇ।
ਬਣਨਾ ਸ਼ੁਰੂ ਹੋ ਜਾਏਗਾ। ਠੀਕ ਹੋਣਾ ਸ਼ੁਰੂ ਹੋ ਜੀ।
ਦੁਨੀਆ ਦੇ ਵਿੱਚ ਜਿਹੜਾ ਜਿਸ ਤਰ੍ਹਾਂ ਤੁਸੀਂ ਪਹਿਲਾਂ ਆਏ ਸੀ ਉਦਾਂ ਦਾ ਹੀ ਮਹਿਸੂਸ ਕਰਨਾ ਸ਼ੁਰੂ ਕਰ ਦੋਗੇ।
ਤੇ ਇਹ ਕਿੰਨੇ ਕੁ ਮਹੀਨੇ ਦਾ ਮਤਲਬ ਤੁਹਾਡਾ ਕੋਰਸ ਹੁੰਦਾ ਹੈ ਰੈਮੇਡੀ ਦਾ ਜਿਹੜਾ ਹੈਗਾ, ਇਹ ਸਾਡੇ ਦਰਸ਼ਕਾਂ ਨੂੰ ਦੱਸੋ ਜਰਾ।
ਇਹ ਸਰ ਜੇ ਕੋਰਸ ਦੀ ਗੱਲ ਕਰੀਏ ਤਾਂ ਆਪਾਂ ਘੱਟੋ ਘੱਟ ਜਿਹੜਾ ਹੈਗਾ ਤਿੰਨ ਮਹੀਨੇ, ਜਿਸ ਨੂੰ ਆਪਾਂ ਨੱਬੇ ਦਿਨਾਂ ਦਾ ਕੋਰਸ ਬਹੁਤ ਜ਼ਰੂਰੀ ਹੈ। ਜੇ ਕੋਈ ਇਨਸਾਨ ਇਸ ਨੂੰ ਚਾਰ ਤੋਂ ਪੰਜ ਮਹੀਨੇ ਵੀ ਲੈ ਜਾਂਦਾ ਆ ਤਾਂ ਆਉਣ ਵਾਲੇ ਸਮੇਂ 'ਚ ਉਹ ਸ਼ੂਗਰ ਤੋਂ ਨਿਜਾਤ ਪਾ ਸਕਦਾ ਹੈ।
ਜੀ। ਮਤਲਬ ਕੱਲੀ ਸ਼ੂਗਰ ਤੋਂ ਹੀ ਜਾਂ ਕੋਈ ਹੋਰ ਬਿਮਾਰੀਆਂ ਵੀ ਦੇ ਨਾਲ?
ਨਹੀਂ, ਸ਼ੂਗਰ ਦੇ ਇਲਾਵਾ ਇਸ ਨੇ ਤੁਹਾਡੇ ਲੀਵਰ ਨੂੰ ਵੀ ਠੀਕ ਕਰਨਾ। ਮੈਂ ਜਿਸ ਤਰ੍ਹਾਂ ਪਹਿਲਾਂ ਤੁਹਾਡੇ ਨਾਲ ਡਿਸਕਸ ਕੀਤਾ, ਇਹ ਜੋ ਸੰਬੰਧਿਤ ਆਰਗਨ ਹੈਗੇ ਆ, ਜੋ ਸੰਬੰਧਿਤ ਅੰਗ ਹੈ, ਉਹ ਸਾਰਿਆਂ ਨੂੰ ਇਹ ਠੀਕ ਕਰਨਾ ਸ਼ੁਰੂ ਕਰ ਦਿੰਦਾ, ਕਿਉਂਕਿ ਜਦੋਂ ਉਸ ਚੱਕਰ ਨੇ ਉਸ ਨੂੰ ਊਰਜਾ ਪ੍ਰਦਾਨ ਕਰਨੀ ਹੈ ਤਾਂ ਉਹ ਸਾਰੇ ਅੰਗ ਆਪਣਾ ਆਪਣਾ ਕੰਮ ਕਰਨਾ ਸ਼ੁਰੂ ਕਰ ਦੇਣੇ।
ਜੀ। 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 ਸ਼ੁਰੂ ਕਰ
ਲੀਵਰ ਨੇ ਆਪਣਾ ਫੰਕਸ਼ਨ ਕਰਨਾ ਸ਼ੁਰੂ ਕਰ ਦੇਣਾ, ਪਿੱਤੇ ਨੇ ਆਪਣਾ ਸ਼ੁਰੂ ਕਰ ਦੇਣਾ, ਆਂਤੜੀਆਂ ਦੀ ਸਫਾਈ ਹੋਣੀ ਸ਼ੁਰੂ ਹੋ ਜਾਣੀ ਆ, ਇਨਸੂਲਿਨ ਤੁਹਾਡਾ ਬਣਨਾ ਸ਼ੁਰੂ ਹੋ ਜਾਏਗਾ, ਤਾਂ ਉਹ ਜਿੰਨਾ ਵੀ ਏਰੀਆ ਉਸਨੇ ਸਾਰਾ ਕਲੀਨ ਕਰਨਾ ਸ਼ੁਰੂ ਕਰ ਦੇਣਾ ਹੈ।
ਜੀ। ਜੀ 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 ਜੀ, ਮਤਲਬ ਕਿ ਤੁਹਾਡੀ ਜਿਹੜੀ ਰੈਮੇਡੀ ਹੈਗੀ ਪੂਰੇ ਸਰੀਰ ਵਾਸਤੇ ਰਾਮਬਾਣ ਔਸ਼ਧੀ ਤੋਂ ਵੀ ਉੱਪਰ ਔਸ਼ਧੀ ਹੈ। ਅਗਰ ਇਸ ਨੇ ਤੁਹਾਡੇ ਸਾਰੇ ਚੱਕਰਾਜ਼ ਨੂੰ ਐਕਟੀਵੇਟ ਕਰ ਦਿੱਤਾ ਤੇ ਮੇਰੇ ਖਿਆਲ ਕੋਈ ਬਿਮਾਰੀ ਫਿਰ ਤੁਹਾਡੇ ਸਰੀਰ 'ਚ ਰਹੇਗੀ ਨਹੀਂ।
ਬਿਲਕੁਲ ਜੀ।
ਤੇ ਮੈਂ ਇਹ ਕਹਿਣਾ ਚਾਹੁੰਦਾ ਹੈਗਾ ਕਿ ਸਾਡੇ ਚੈਨਲ ਦੇ ਮਾਧਿਅਮ ਤੋਂ ਜੇ ਤੁਹਾਡੇ ਵੀ ਘਰ ਦੇ ਵਿੱਚ ਕੋਈ ਡਾਇਬੀਟਿਕ ਹੈਗਾ ਜਾਂ ਕੋਈ ਲੀਵਰ ਦੀ ਪ੍ਰੋਬਲਮ ਹੈਗੀ, ਜਿੱਦਾਂ ਕਿ ਸਾਡੇ ਆਪਣਾ ਬਾਬਾ ਜੀ ਨੇ ਦੱਸਿਆ ਹੈਗਾ ਕਿ ਸਾਰੀ ਬਿਮਾਰੀਆਂ ਦੇ ਉੱਤੇ ਅਗਰ ਤੁਹਾਡੇ ਚੱਕਰਾਸ ਐਕਟੀਵੇਟ ਹੋ ਜਾਣਗੇ, ਕਿਉਂਕਿ ਇਹਨਾਂ ਦੀ ਜਿਹੜੀ ਰੈਮੇਡੀਜ਼ ਹੈ, ਧਿਆਨ ਨਾਲ ਸੁਣੋ, ਉਹ ਸਾਰੇ ਚੱਕਰਾਂ ਨੂੰ ਐਕਟੀਵੇਟ ਕਰਦੀ ਹੈ। ਜੇ ਤੁਹਾਡੇ ਚੱਕਰਾਸ ਐਕਟੀਵੇਟ ਹੋ ਗਏ, ਤੁਹਾਨੂੰ ਬਿਮਾਰੀ ਕੋਈ ਰਹੇਗੀ ਨਹੀਂ। ਤੇ ਅਗਰ ਤੁਹਾਨੂੰ ਵੀ ਇਸ ਤਰੀਕੇ ਦੀ ਰੈਮੇਡੀ ਚਾਹੀਦੀ ਹੈ ਤੇ ਸਾਡੀ ਸਕਰੀਨ ਤੇ ਦਿੱਤੇ ਹੋਏ ਜਿਹੜੇ ਨੰਬਰ ਨੇ, ਉਹਨਾਂ ਤੇ ਡਾਇਲ ਕਰਕੇ ਤੁਸੀਂ ਸਿੱਧਾ ਇਹਨਾਂ ਨਾਲ ਸੰਪਰਕ ਕਰੋ ਔਰ ਇਹਨਾਂ ਨੂੰ ਆਪਣੀ ਬਿਮਾਰੀ ਦੱਸੋ, ਆਪਣੀ ਰਿਪੋਰਟਸ ਭੇਜੋ। ਫਿਰ ਕਿਸ ਬਿਹਾਫ ਦੇ ਉੱਤੇ ਉਹ ਰਿਪੋਰਟਸ ਦੀ ਸਟੱਡੀ ਕਰਕੇ ਇਹ ਫਿਰ ਤੁਹਾਨੂੰ ਆਪਣੀ ਰੈਮੇਡੀ ਦੱਸਣਗੇ ਔਰ ਕਿਸ ਤਰੀਕੇ ਨਾਲ ਇਹਨਾਂ ਨੇ ਆਪਣਾ ਤੁਸੀਂ ਆਪਣਾ ਇਹਦੀ ਰੈਮੇਡੀ ਇਹਨਾਂ ਦੀ ਇੰਸਟਰਕਸ਼ਨ ਔਰ ਇਹਨਾਂ ਦੀ ਗਾਈਡੈਂਸ ਦੇ ਵਿੱਚ ਅਗਰ ਤੁਸੀਂ ਲੈਂਦੇ ਹੋ ਤੇ ਯਕੀਨ ਮੰਨੋ ਉਹ ਦਿਨ ਦੂਰ ਨਹੀਂ ਹੋਏਗਾ ਜਦ ਤੁਸੀਂ ਬਿਮਾਰੀਆਂ ਤੋਂ ਮੁਕਤ ਹੋ ਜਾਓਗੇ। ਮੈਂ ਠੀਕ ਕਹਿ ਰਿਹਾ ਸਰ?
ਬਿਲਕੁਲ, ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਸਾਰੇ ਸਮਾਜ ਨੂੰ ਕਿ ਤੁਸੀਂ ਆਪਣੇ ਪਰਿਵਾਰ ਵਾਸਤੇ
ਜੀ ਜੀ
ਜੀ ਰਹੇ ਹੋ, ਤੁਸੀਂ ਕੰਮਕਾਰ 'ਤੇ ਜਾਂਦੇ ਹੋ, ਸਾਰੇ ਕੰਮਕਾਰ ਕਰ ਰਹੇ ਹੋ, ਤਾਂ ਕਿਤੇ ਨਾ ਕਿਤੇ ਸ਼ੂਗਰ ਵੀ ਜਿਹੜੀ ਹੈਗੀ ਆ ਤੁਹਾਡੇ ਸਰੀਰ ਨੂੰ, ਤੁਹਾਡੀ ਜ਼ਿੰਦਗੀ ਨੂੰ ਹਰ ਰੋਜ਼ ਖਾਂਦੀ ਹੈ।
ਜੀ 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 ਖਾ ਰਹੀ ਹੈ, ਬਿਲਕੁਲ ਖਾ ਰਹੀ ਹੈ, ਠੀਕ ਹੈ ਜੀ।
ਤੁਸੀਂ ਆਪਣਾ ਨਾ ਸਹੀ ਤਾਂ ਆਪਣੇ ਪਰਿਵਾਰ ਬਾਰੇ ਤਾਂ ਸੋਚ ਸਕਦੇ ਹੋ।
ਜੀ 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 ਜੀ
ਤਾਂ ਤੁਸੀਂ ਇਸ ਬਿਮਾਰੀ ਨਾਲ ਫਾਈਟ ਕਰਨੀ ਆ। ਫਾਈਟ ਕਿਵੇਂ ਕਰਨੀ ਆ? ਪਰਹੇਜ਼ ਕਰੋ, ਗਾਈਡਲਾਈਨ ਸਮਝੋ, ਤਾਂ ਸਾਡੀ ਰੈਮਡੀ ਲਵੋ, ਤਾਂ ਤੁਸੀਂ ਨੱਬੇ ਦਿਨ ਦੇ ਵਿੱਚ ਵਿੱਚ ਕਿਉਰ ਹੋ ਸਕਦੇ ਹੋ।
ਜੀ ਜੀ ਜੀ।
ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਮੈਂ ਇਹ ਦਾਅਵੇ ਨਾਲ ਕਹਿੰਦਾ ਆ, ਸਾਡੀ ਜਿਹੜੀ ਰੈਮਡੀ ਆ, ਸਾਡੇ ਕਹੇ ਅਨੁਸਾਰ ਤੁਸੀਂ ਨੱਬੇ ਦਿਨ ਤੱਕ ਲਓ। ਤੁਸੀਂ ਜਿਹੜੀ ਅੱਜ ਰਿਪੋਰਟ ਲੈ ਕੇ ਆਓਗੇ, ਨੱਬੇ ਦਿਨ ਬਾਅਦ ਜੇ ਉਹੀ ਰਿਪੋਰਟ ਵਾਪਸ ਰਹਿ ਜਾਂਦੀ ਹੈ ਤਾਂ ਅਸੀਂ ਮਨੀ ਬੈਕ ਗਰੰਟੀ ਦਾਅਵੇ ਨਾਲ ਕਰਦੇ ਹਾਂ, ਸਾਡੇ ਤੋਂ ਪੈਸੇ ਵਾਪਸ ਲੈ ਜਾਓ। ਇਸ ਤੋਂ ਬਾਅਦ ਜ਼ਿਆਦਾ ਕੁਝ ਨਹੀਂ ਕਹਾਂਗੇ। ਸਾਡਾ ਜਿਹੜਾ ਮੇਨ ਕੰਮ ਹੈ ਕਿ ਤੁਹਾਨੂੰ ਤੰਦਰੁਸਤ ਰੱਖਣਾ, ਬਿਲਕੁਲ ਠੀਕ ਰੱਖਣਾ। ਉਹ ਤਾਂ ਹੋ ਪਾਏਗਾ ਜੇ ਤੁਸੀਂ ਖੁਦ ਬ ਖੁਦ ਆਪਣੇ ਆਪ ਨੂੰ ਠੀਕ ਕਰਨਾ ਚਾਹੁੰਦੇ ਹੋ, ਆਪਣੇ ਪਰਿਵਾਰ ਵਾਸਤੇ ਜੀਣਾ ਚਾਹੁੰਦੇ ਹੋ।
ਇਹ ਬਹੁਤ ਵੱਡੀ ਗੱਲ ਹੈ ਸਰ। ਮੇਰੇ ਸਾਰੇ ਦਰਸ਼ਕ ਜਰਾ ਇਹਨਾਂ ਦੀ ਗੱਲ ਨੂੰ ਗੌਰ ਨਾਲ ਸੁਣੋ ਕਿ ਅਗਰ ਤੁਸੀਂ ਰਿਪੋਰਟਾਂ ਕਰਾ ਕੇ ਆਂਦੇ ਹੋ ਔਰ ਇਹਨਾਂ ਦੀ ਇੰਸਟਰਕਸ਼ਨ ਦੇ ਹਿਸਾਬ ਨਾਲ ਤੁਸੀਂ ਅਗਰ ਦਵਾਈ ਲੈਂਦੇ ਹੋ ਔਰ ਉਸ ਤੋਂ ਬਾਅਦ ਵੀ ਅਗਰ ਤੁਹਾਨੂੰ ਫਾਇਦਾ ਨਹੀਂ ਹੁੰਦਾ ਤੇ ਮਨੀ ਬੈਕ ਗਾਰੰਟੀ ਦੀ ਗੱਲ ਕਰ ਰਹੇ ਨੇ। ਬਹੁਤ ਅੱਛੀ ਗੱਲ ਹੈ ਬਾਬਾ ਜੀ, ਇਸ ਗੱਲ ਤੇ ਮੈਂ ਆਪਣਾ ਕਲੈਪਿੰਗ ਜ਼ਰੂਰ ਕਰਾਂਗਾ ਕਿ ਤੁਸੀਂ ਸ਼ਾਇਦ ਹੀ ਇਦਾਂ ਦੇ ਚੈਨਲ ਦੇ ਉੱਤੇ ਬੈਠ ਕੇ ਕਿਸੇ ਬੰਦੇ ਨੇ ਮਨੀ ਬੈਕ ਗਾਰੰਟੀ ਦੀ ਗੱਲ ਨਹੀਂ ਕੀ ਹੋਏਗੀ। ਇਹ ਬਹੁਤ ਵੱਡੀ ਗੱਲ ਹੈ ਤੇ ਇਹਦਾ ਮਤਲਬ ਇਹਨਾਂ ਦੀ ਜਿਹੜੀ ਰੈਮੇਡੀ ਹੈਗੀ ਉਹ ਰਾਮਬਾਣ ਔਸ਼ਧੀ ਤੋਂ ਵੀ ਉੱਤੇ ਦੀ ਰੈਮੇਡੀ ਹੈਗੀ, ਜਿਹੜੀ ਨੇ ਮਤਲਬ ਤੁਹਾਨੂੰ ਠੀਕ ਕਰਨਾ ਹੀ ਕਰਨਾ ਹੈਗਾ। ਔਰ ਯਕੀਨ ਮੰਨੋ ਦੋਸਤੋ, ਮੈਂ ਇਹਨਾਂ ਦੀ ਗੱਲਬਾਤ ਤੋਂ, ਸਾਰੀ ਇੰਟਰਵਿਊ ਤੋਂ ਮੈਨੂੰ ਇੱਕ ਗੱਲ ਆਈ ਹੈ ਕਿ ਕੁਝ ਲੋਕਾਂ ਦੇ ਵਿੱਚ ਮਤਲਬ ਲੋਕਾਂ ਨੂੰ ਪੈਸੇ ਦਾ ਬੜਾ ਗੁਰੂਰ ਹੁੰਦਾ ਕੁਝ ਲੋਕਾਂ ਨੂੰ। ਸਰ ਇਹ ਬਿਮਾਰੀ ਬਸ ਇਹਨਾਂ ਨੂੰ ਠੀਕ ਕਰ ਦਿਓ, ਜਿਹੜਾ ਘਰ ਦਾ ਕਈ ਵਾਰ ਮੁਖੀਆ ਹੁੰਦਾ ਹੈ, ਬੱਚਾ ਹੁੰਦਾ ਹੈ, ਵਾਈਫ ਹੁੰਦੀ ਹੈ, ਬਈ ਸਾਰਾ ਪੈਸਾ ਚਾਹੇ ਤੁਸੀਂ ਸਾਡੇ ਤੋਂ ਲੈ ਲਓ। ਇੱਥੇ ਸਾਰੇ ਪੈਸੇ ਦੀ ਲੋੜ ਨਹੀਂ ਹੈ।
ਇੱਥੇ ਸਿਰਫ ਸਹੀ ਡਿਸੀਜਨ ਲੈਣ ਦੀ ਲੋੜ ਹੈ ਔਰ ਇੱਕ ਫੋਨ ਕਾਲ ਦੀ ਲੋੜ ਹੈ। ਜੇ ਤੁਸੀਂ ਡਾਇਬੀਟਿਕ ਜਾਂ ਇਦਾਂ ਦੀ ਬਿਮਾਰੀਆਂ ਤੋਂ ਨਿਜਾਤ ਪਾਣਾ ਚਾਹੁੰਦੇ ਹੋ ਤੇ ਸਿਰਫ ਔਰ ਸਿਰਫ ਤੁਸੀਂ ਇੱਕ ਫੋਨ ਕਰੋ ਔਰ ਇਹਨਾਂ ਦੀ ਬਣਾਈ ਹੋਈ ਰੈਮੇਡੀ ਨੂੰ ਇਸਤੇਮਾਲ ਕਰੋ ਐਜ਼ ਪਰ there instruction, ਇਹਨਾਂ ਦੀ ਜਿਹੜੀ ਇੰਸਟਰਕਸ਼ਨ ਨੇ ਉਹਦੇ ਹਿਸਾਬ ਨਾਲ। ਯਕੀਨ ਮੰਨੋ ਦੋਸਤੋ, ਤੁਸੀਂ ਬਿਲਕੁਲ ਹੈਲਦੀ ਲਾਈਫ ਜੀਓਗੇ ਔਰ ਆਪਣੇ ਪਰਿਵਾਰ ਦੇ ਵਾਸਤੇ ਜੀਓਗੇ ਔਰ ਬਹੁਤ ਹੀ ਅੱਛਾ ਜੀਵਨ ਜੀਓਗੇ। ਤੇ ਅੱਜ ਸਾਡੇ ਨਾਲ ਬਾਬਾ ਜੀ ਦੇ ਨਾਲ ਨਾਲ ਸਾਡੇ ਸਟੂਡੀਓ ਵਿੱਚ ਨਾੜੀ ਵੈਦ ਸੁਪਿੰਦਰ ਕੌਰ ਜੀ ਵੀ ਮੌਜੂਦ ਹੈ। ਸੁਪਿੰਦਰ ਜੀ, ਸਵਾਗਤ ਹੈਗਾ ਤੁਹਾਡਾ ਸਾਡੇ ਸਟੂਡੀਓ ਦੇ ਵਿੱਚ। ਤੇ ਸੁਪਿੰਦਰ ਜੀ, ਜਿਸ ਤਰ੍ਹਾਂ ਕਿ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ ਸੀਗਾ ਹੁਣੀ ਆਪਣਾ ਸਟੂਡੀਓ 'ਚ ਬੈਠ ਕੇ ਅਸੀਂ ਬਿਹਾਈਂਡ ਦਾ ਕੈਮਰਾ, ਤੇ ਤੁਸੀਂ ਔਰਤਾਂ ਦੀ ਸਮੱਸਿਆ ਦੇ ਬਾਰੇ 'ਚ ਕੁਝ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਣਾ ਚਾਹੁੰਦੇ ਹੋ, ਕੁਝ ਜਾਣਕਾਰੀ ਦੇਣਾ ਚਾਹੁੰਦੇ ਹੋ।
ਜੀ
ਤੇ ਫਸਟ ਆਫ ਆਲ ਮੈਂ ਇਹ ਪੁੱਛਾਂਗਾ ਕਿ ਔਰਤਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਕਿਹੜੀ-ਕਿਹੜੀ ਸਮੱਸਿਆ ਹੈ ਔਰ ਕਿਉਂ ਹੁੰਦੀਆਂ ਨੇ?
ਜੀ ਕੌਸ਼ਲ ਜੀ, ਅੱਜ ਦੇ ਸਮੇਂ ਦੇ ਵਿੱਚ ਔਰਤਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਨ੍ਹਾਂ ਵਿੱਚੋਂ ਮੁੱਖ ਤੌਰ ਤੇ ਹੈਗੀ ਹੈ ਪੀਸੀਓਡੀ। ਪੀਸੀਓਡੀ ਦਾ ਪੂਰਾ ਨਾਮ ਹੈਗਾ ਪੋਲੀਸਿਸਟਿਕ ਓਵੇਰੀਅਨ ਡਿਸੀਜ਼, ਯਾਨੀ ਕਿ ਬੱਚੇਦਾਨੀ ਦੇ ਵਿੱਚ ਗੰਢ ਦਾ ਹੋਣਾ ਜਾਂ ਰਸੌਲੀ ਦਾ ਹੋਣਾ।
ਜੀ।
ਇਹਦੇ ਮੁੱਖ ਕਾਰਨ ਕਾਰਨ ਤਾਂ ਇਹਦੇ ਬਹੁਤ ਸਾਰੇ ਨੇ, ਪਰ ਇਹਨਾਂ ਵਿੱਚੋਂ ਮੁੱਖ ਜਿਹੜੇ ਕਾਰਨ ਹੈਗੇ ਆ, ਸਾਡੀ ਅਜੋਕੀ ਜੀਵਨ ਸ਼ੈਲੀ ਹੈ ਜੋ ਕਿ ਪੂਰੀ ਤਰ੍ਹਾਂ ਬਦਲ ਚੁੱਕੀ ਹੈ।
ਜੀ।
ਦੂਜੇ ਨੰਬਰ ਤੇ ਆਉਂਦੀ ਹੈਗੀ ਕਸਰਤ ਨਾ ਕਰਨਾ ਤੇ ਭੋਜਨ ਦੇ ਵਿੱਚ ਮੈਦੇ ਦੀ ਜ਼ਿਆਦਾ ਵਰਤੋਂ, ਇਹ ਇਸ ਦੇ ਮੁੱਖ ਕਾਰਨ ਹਨ।
ਜੀ।
ਤੇ ਜੇਕਰ ਆਪਾਂ ਇਹਦੇ ਲੱਛਣਾਂ ਦੀ ਗੱਲ ਕਰੀਏ ਤਾਂ ਇਹਦੇ ਲੱਛਣ ਜਾਂ ਚਿੰਨ੍ਹ ਹਨ ਹਾਰਮੋਨ ਦੇ ਵਿੱਚ ਬਦਲਾਵ ਹੋਣਾ, ਮਾਹਵਾਰੀ ਦਾ ਅਨਿਯਮਿਤ ਹੋਣਾ, ਮਾਹਵਾਰੀ ਦਾ ਜ਼ਿਆਦਾ ਖੂਨ ਪੈਣਾ, ਘੱਟ ਪੈਣਾ ਜਾਂ ਰੁਕ-ਰੁਕ ਕੇ ਪੈਣਾ, ਗਰਭ ਧਾਰਨ ਦੇ ਵਿੱਚ ਸਮੱਸਿਆ ਦਾ ਹੋਣਾ, ਚਿਹਰੇ ਦੇ ਉੱਪਰ ਵਾਲਾਂ ਦਾ ਹੋਣਾ, ਚਿਹਰੇ ਦੇ ਉੱਪਰ ਕਿੱਲ, ਮੁਹਾਸੇ, ਛਾਈਆਂ ਦਾ ਪੈ ਜਾਣਾ, ਚਿੜਚਿੜਾਪਨ, ਸੁਭਾਅ ਦੇ ਵਿੱਚ ਬਦਲਾਵ ਹੋਣਾ, ਡਿਪਰੈਸ਼ਨ, ਮੋਟਾਪਾ, ਸ਼ੂਗਰ ਦਾ ਰਿਸਕ, ਇਹ ਇਸ ਦੇ ਬਹੁਤ ਸਾਰੇ ਬਾਹਰੀ ਲੱਛਣ ਹਨ ਜਿਨ੍ਹਾਂ ਤੋਂ ਕਿ ਸਾਨੂੰ ਇਹ ਪਤਾ ਲੱਗਦਾ ਹੈ ਕਿ ਔਰਤ ਪੀਸੀਓਡੀ ਤੋਂ ਗ੍ਰਸਤ ਹੋ ਚੁੱਕੀ ਹੈ।
ਬਹੁਤ ਅੱਛੀ ਜਾਣਕਾਰੀ ਤੁਸੀਂ ਸਾਡੇ ਦਰਸ਼ਕਾਂ ਨੂੰ ਦਿੱਤੀ ਹੈਗੀ। ਜਿਹੜੀ ਸਾਡੀ ਭੈਣਾਂ ਜਾਂ ਸਾਡੀਆਂ ਬੱਚੀਆਂ ਇਸ ਪ੍ਰੋਗਰਾਮ ਨੂੰ ਦੇਖ ਰਹੀਆਂ ਨੇ ਸਾਡੇ ਚੈਨਲ ਦੇ ਮਾਧਿਅਮ ਤੋਂ, ਉਹ ਇਹ ਜਾਣਕਾਰੀ ਦਾ ਫਾਇਦਾ ਚੁੱਕਣ। ਕਿਸ ਤਰੀਕੇ ਨਾਲ ਨਾੜੀ ਵੈਦ ਸੁਪਿੰਦਰ ਜੀ ਨੇ ਦੱਸਿਆ ਹੈਗਾ ਵੀ ਸਾਡਾ ਜਿਹੜਾ ਈਟਿੰਗ ਹੈਬਿਟ ਹੈਗੀ ਜਾਂ ਸਾਡਾ ਲਾਈਫ ਸਟਾਈਲ ਹੈਗਾ, ਉਹਦੀ ਵਜ੍ਹਾ ਨਾਲ ਅਸੀਂ ਆਪਣੀ ਬਿਮਾਰੀਆਂ ਨੂੰ ਖੁਦ ਦਾਵਤ ਦਿੰਨੇ ਹੈਗੇ। ਤੇ ਆਪਣਾ ਸੁਪਿੰਦਰ ਜੀ, ਇੱਕ ਮੈਂ ਸਵਾਲ ਹੋਰ ਪੁੱਛਣਾ ਚਾਹਾਂਗਾ ਜਿਹੜਾ ਕਿ ਪਬਲਿਕ ਦੇ ਬਿਹਾਫ ਦੇ ਉੱਤੇ ਹੀ ਮੈਂ ਪੁੱਛ ਰਿਹਾ ਹੈਗਾ। ਸਾਡੇ ਸਮਾਜ ਦੇ ਵਿੱਚ ਅੱਜ ਬਹੁਤ ਜ਼ਿਆਦਾ ਇਨਫਰਟੀਲਿਟੀ ਦੀ ਜਿਹੜੀ ਪ੍ਰੋਬਲਮ ਹੈਗੀ ਵੀ ਚਾਰ ਸਾਲ ਸ਼ਾਦੀ ਨੂੰ ਹੋ ਗਏ ਨੇ, ਛੇ ਸਾਲ ਹੋ ਗਏ ਨੇ, ਬੱਚਾ ਨਹੀਂ ਹੋ ਰਿਹਾ ਹੈਗਾ, ਤੇ ਉਹਦੇ ਪਿੱਛੇ ਕੀ ਕਾਰਨ ਹੋ ਸਕਦਾ ਹੈਗਾ ਮੁੱਖ?
ਅੱਜ ਦੇ ਸਮੇਂ ਦੇ ਵਿੱਚ ਬੇਔਲਾਦ ਜੋੜਿਆਂ ਦੀ ਗਿਣਤੀ ਦਿਨ ਬ ਦਿਨ ਵੱਧਦੀ ਜਾ ਰਹੀ ਹੈ ਤੇ ਸੌ ਦੇ ਵਿੱਚੋਂ ਜੇਕਰ ਸੱਤਰ ਕੇਸਾਂ ਦੀ ਗੱਲ ਕਰੀਏ ਤਾਂ ਔਰਤ ਨੂੰ ਪੀਸੀਓਡੀ ਹੁੰਦੀ ਹੈ, ਜਿਹਦੇ ਕਰਕੇ ਉਹ ਮਾਂ ਨਹੀਂ ਬਣ ਪਾਉਂਦੀ। ਕਈ ਵਾਰੀ ਕੇਸਾਂ ਦੇ ਵਿੱਚ ਇੱਦਾਂ ਵੀ ਹੁੰਦਾ ਕਿ ਪਤੀ ਪਤਨੀ ਨੂੰ ਦੋਨਾਂ ਨੂੰ ਹੀ ਕੋਈ ਖਾਸ ਸਮੱਸਿਆ ਨਹੀਂ ਹੁੰਦੀ, ਉੱਥੇ ਸਮੱਸਿਆ ਹੁੰਦੀ ਹੈ ਕਿ ਉਹਨਾਂ ਦੇ 'ਚੱਕਰਾਸ, ਉਹਨਾਂ ਦੇ ਹਾਰਮੋਨ ਸਹੀ ਨਹੀਂ ਹੁੰਦੇ।
ਜਿਸ ਕਰਕੇ ਅਸੀਂ ਅਜਿਹੀ ਰੈਮਡੀ ਤਿਆਰ ਕੀਤੀ ਹੈ ਜਿਹੜੀ ਕਿ 'ਚੱਕਰਾਸ ਤੇ ਹਾਰਮੋਨ ਤੇ ਕੰਮ ਕਰਦੀ ਹੈ, ਜਿਸ ਕਰਕੇ ਉੱਥੇ ਵੀ ਅਜਿਹੇ ਕੇਸਾਂ ਦੇ ਵਿੱਚ ਵੀ ਅਸੀਂ ਬਹੁਤ ਹੀ ਚੰਗੇ ਨਤੀਜੇ ਹਾਸਲ ਕੀਤੇ ਹਨ।
ਤਾਂ ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈਗਾ ਕਿ ਜਿਹੜੀ ਰੈਮੇਡੀ ਬਾਬਾ ਜੀ ਨੇ ਹੁਣੇ ਦੱਸਿਆ ਹੈਗਾ ਸਾਡੇ ਦਰਸ਼ਕਾਂ ਨੂੰ, ਉਸ ਰੈਮੇਡੀ ਦੇ ਨਾਲ ਵੀ ਤੁਸੀਂ ਚੱਕਰਾਂ ਨੂੰ Balance ਕਰਕੇ ਇਨਫਰਟੀਲਿਟੀ ਦੀ ਪ੍ਰੋਬਲਮ ਨੂੰ ਵੀ ਹੱਲ ਕਰ ਸਕਦੇ ਹੋ।
ਜੀ। ਬਿਲਕੁਲ।
ਤੇ ਪੀਸੀਓਡੀ ਦੀ ਵੀ ਜਿਹੜੀ ਪ੍ਰੋਬਲਮ ਹੈਗੀ ਅੱਜ ਸਮਾਜ ਦੇ ਵਿੱਚ ਜਿਹੜੀ ਬਹੁਤ ਜ਼ਿਆਦਾ ਵਿਆਪਕ, ਮਤਲਬ ਬਹੁਤ ਜ਼ਿਆਦਾ ਹੋ ਗਈ ਹੈਗੀ, ਉਸ ਤੋਂ ਵੀ ਛੁਟਕਾਰਾ ਸਾਡੀ ਮਾਤਾ ਭੈਣਾਂ ਜਾਂ ਬੇਟੀਆਂ ਜਿਹੜੀਆਂ ਹੈਗੀਆਂ ਉਹ ਪਾ ਸਕਦੀਆਂ ਨੇ।
ਆ ਸਕਦਾ। ਬਿਲਕੁਲ, ਜਿਵੇਂ ਬਾਬਾ ਜੀ ਨੇ ਆਪਾਂ ਨੂੰ 'ਚੱਕਰਾਸ ਦੇ ਬਾਰੇ ਬਹੁਤ ਹੀ ਵਿਸਥਾਰਪੂਰਵਕ ਦੱਸਿਆ ਕਿ ਜੇਕਰ ਆਪਣੇ 'ਚੱਕਰਾਸ ਇਨਬੈਲੈਂਸ ਹੁੰਦੇ ਆ, ਸਾਡੇ ਹਾਰਮੋਨ ਇਨਬੈਲੈਂਸ ਹੁੰਦੇ ਆ, ਤਾਂ ਅਸੀਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਗ੍ਰਸਤ ਹੋ ਜਾਂਦੇ ਆ।
ਜੀ। ਜੀ।
ਤੇ ਮੈਂ ਇਹ ਇੱਕ ਇਦਾਂ ਦੀ ਜਾਦੂਈ ਰੈਮਡੀ ਆ ਜਿਹੜੀ ਕਿ ਅਸੀਂ ਹਰ ਟਾਈਪ ਦੀ ਦਵਾਈ ਦੇ ਨਾਲ ਦੇ ਸਕਦੇ ਹਾਂ। ਇਹਨੂੰ ਤੁਸੀਂ ਐਲੋਪੈਥੀ ਨਾਲ ਦੇ ਸਕਦੇ ਹੋ, ਹੋਮੋਪੈਥੀ ਨਾਲ ਦੇ ਸਕਦੇ ਹੋ, ਇਲੈਕਟ੍ਰੋ ਹੋਮੋਪੈਥੀ ਨਾਲ ਦੇ ਸਕਦੇ ਹੋ, ਨੈਚੁਰੋਪੈਥੀ ਨਾਲ ਨੈਚੁਰੋਪੈਥੀ ਨਾਲ ਦੇ ਸਕਦੇ ਹੋ।
ਜੀ। ਜੀ।
ਤੇ ਇਹਦਾ ਕਿਸੇ ਵੀ ਮੈਡੀਸਨ ਦੇ ਨਾਲ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ, ਕਿਉਂਕਿ ਇਹ ਮੇਨ ਜਿਹੜਾ ਇਹਦਾ ਮੁੱਖ ਕੰਮ ਹੈਗਾ ਉਹ ਆਪਣੇ 'ਚੱਕਰਾਸ ਨੂੰ ਇਨ ਇਨਬੈਲੈਂਸ ਕੀਤੇ ਹੋਏ 'ਚੱਕਰਾਸ ਦੇ ਉੱਪਰ ਕੰਮ ਕਰਦੀ ਹੈ। 'ਚੱਕਰਾਸ Balance ਹੋਣਗੇ, ਨਾਲ ਹੀ ਹਾਰਮੋਨ Balance ਹੋਣਗੇ। ਜਦੋਂ ਹਾਰਮੋਨ Balance ਹੋਣਗੇ ਤਾਂ ਪੀਸੀਓਡੀ ਜੜ੍ਹ ਤੋਂ ਖਤਮ ਕੀਤੀ ਜਾ ਸਕਦੀ ਹੈ।
ਤੇ ਘਰ ਦੇ ਵਿੱਚ ਫਿਰ ਤੋਂ ਖੁਸ਼ੀਆਂ ਲੌਟ ਆਉਣਗੀਆਂ, ਕਿਉਂਕਿ ਜਿਹੜਾ ਘਰ ਜਿੱਥੇ ਚਾਰ ਜਾਂ ਪੰਜ ਸਾਲ ਵਿਆਹ ਨੂੰ ਹੋ ਗਏ ਨੇ, ਅਗਰ ਉਸ ਘਰ ਦੇ ਵਿੱਚ ਔਲਾਦ ਦਾ ਮੁੱਖ ਮਾਂ-ਬਾਪ ਦੇਖਣਗੇ ਤੇ ਬਹੁਤ ਹੀ ਖੁਸ਼ੀ ਦੀ ਗੱਲ ਹੋਏਗੀ।
ਬਿਲਕੁਲ।
ਤੇ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸੁਪਿੰਦਰ ਜੀ ਤੁਸੀਂ ਦਿੱਤੀ ਹੈਗੀ। ਤੇ ਬਾਬਾ ਜੀ, ਫਿਰ ਤੋਂ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਤੁਹਾਡਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਡੇ ਸਟੂਡੀਓ 'ਚ ਆ ਕੇ ਸਾਡੇ ਦਰਸ਼ਕਾਂ ਤੇ ਅੱਜ ਕਈ ਚੀਜ਼ਾਂ ਦੇ ਉੱਤੇ ਚਾਨਣ ਪਾਇਆ ਹੈਗਾ। ਤੇ ਦਰਸ਼ਕੋ, ਅਗਰ ਤੁਹਾਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੈ ਔਰ ਜਿਹੜੀ ਵੀ ਪ੍ਰੋਬਲਮ ਦੇ ਬਾਰੇ ਚ ਬਾਬਾ ਜੀ ਨੇ ਜਾਂ ਨਾੜੀ ਵੈਦ ਸੁਪਿੰਦਰ ਜੀ ਨੇ ਤੁਹਾਡੇ ਨਾਲ ਗੱਲਾਂ ਕੀਤੀਆਂ ਨੇ, ਅਗਰ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੈ ਤੇ ਤੁਸੀਂ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਡਾਇਲ ਕਰਕੇ ਤੇ ਸਿੱਧਾ ਤੁਸੀਂ ਨਾੜੀ ਵੈਦ ਸੁਪਿੰਦਰ ਕੌਰ ਜੀ ਨਾਲ ਔਰ ਬਾਬਾ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ ਤੇ ਤੁਸੀਂ ਆਪਣੀ ਬਿਮਾਰੀਆਂ ਦੇ ਬਾਰੇ ਚ ਇਹਨਾਂ ਨਾਲ ਖੁੱਲ੍ਹ ਕੇ ਡਿਸਕਸ ਕਰ ਸਕਦੇ ਹੋ, ਕਿਉਂਕਿ ਕਈ ਚੀਜ਼ਾਂ ਅਸੀਂ ਚੈਨਲ ਦੇ ਮਾਧਿਅਮ ਤੋਂ ਇੱਥੇ ਪਬਲਿਕਲੀ ਨਹੀਂ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਔਰ ਨਾ ਹੀ ਤੁਹਾਡੇ ਨਾਲ ਗੱਲਬਾਤ ਕਰ ਸਕਦੇ ਹਾਂ। ਤੇ ਇੱਕ ਮਾਧਿਅਮ ਸਾਡੇ ਨਾਲ ਗੱਲ ਕਰਨ ਦਾ ਇਹੀ ਹੈ, ਸਕਰੀਨ ਤੇ ਦਿੱਤੇ ਨੰਬਰਾਂ ਤੇ ਡਾਇਲ ਕਰਕੇ ਤੁਸੀਂ ਸਾਡੀ ਰੈਮੇਡੀ ਦੇ ਬਾਰੇ ਚ ਜਾਣੋ ਤੇ ਆਪਣੀ ਕੋਈ ਹੋਰ ਵੀ ਸਮੱਸਿਆ ਹੈ ਤੇ ਖੁੱਲ੍ਹ ਕੇ ਇਹਨਾਂ ਨਾਲ ਗੱਲ ਕਰੋ। ਤੇ ਅੱਜ ਤੁਹਾਡੇ ਤੋਂ ਇਜਾਜ਼ਤ ਚਾਹਾਂਗਾ। ਨਮਸਕਾਰ। ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ ਸਟੂਡੀਓ 'ਚ ਪਧਾਰਨ ਵਾਸਤੇ। ਨਮਸਕਾਰ।